ਦੁਨੀਆ ਦੇ ਵੱਖ-ਵੱਖ ਕੋਨੇ 'ਚ ਬੈਠੇ PTC ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਇਸ ਵਿਸ਼ੇਸ਼ ਮੁਲਾਕਾਤ ਵਿੱਚ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅਕਸਰ ਕਿਹਾ ਜਾਂਦਾ ਹੈ ਕਿ ਜਿਸ ਨੌਜਵਾਨ ਦੇ ਕੋਲ ਹੁਨਰ ਹੋਵੇ ਤੇ ਉਸ ਹੁਨਰ ਦੇ ਅੱਗੇ ਇੱਕ ਨਹੀਂ ਅਨੇਕਾਂ ਲੋਕ ਝੁੱਕ ਕੇ ਸਲਾਮਾਂ ਕਰਦੇ ਨੇ, ਪਰੰਤੂ ਜਿਹਦੇ ਕੋਲ ਗੁਰੂ ਦੀ ਬਖਸ਼ਿਸ਼ ਹੋਵੇ, ਗੁਰੂ ਦੀਆਂ ਰਹਿਮਤਾਂ ਹੋਣ ਤੇ ਪੂਰਾ ਸੰਸਾਰ ਉਹਨਾਂ ਨੂੰ ਸਿਜਦਾ ਕਰਦਾ ਹੈ, ਸਲਾਮ ਕਰਦਾ ਹੈ। ਜੀ ਹਾਂ, ਅੱਜ ਇੱਕ ਇਹੋ ਜਿਹੀ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ, ਸਾਡੇ ਅਤੀ ਸਤਿਕਾਰਯੋਗ ਦਿੱਲੀ ਦੀ ਧਰਤੀ ਤੇ ਰਹਿਣ ਵਾਲੇ ਸਰਦਾਰ ਮਨਜੀਤ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਸਰ ਕਿਹਾ ਜਾਂਦਾ ਹੈ ਕਿ ਜਦੋਂ ਬਚਪਨ ਦੇ ਵਿੱਚ ਇੱਕ ਪ੍ਰਣ ਕਰ ਲਿਆ ਜਾਵੇ ਤੇ ਉਹ ਪ੍ਰਣ ਦੇ ਮਗਰ ਜਦ ਤੱਕ ਉਹ ਪ੍ਰਣ ਪੂਰਾ ਨਾ ਹੋਵੇ ਤੇ ਇੱਕ ਕਾਸ਼ ਇੱਕ ਤਿਰਸ਼ਤ ਹੀ ਰਹਿੰਦੀ ਹੈ ਵੀ ਇਹ ਮੇਰਾ ਮਕਸਦ ਕਦੋਂ ਪੂਰਾ ਹੋਏਗਾ। ਨਾਮ ਤੁਹਾਡਾ ਮਨਜੀਤ ਸਿੰਘ ਹੈ, ਮਨਜੀਤ ਸਿੰਘ ਟਾਈਗਰ ਕਿਵੇਂ ਪਿਆ?
ਜੀ। ਪਹਿਲਾਂ ਜਿਹੜਾ ਮੇਰਾ ਨਾਂ ਸੀਗਾ ਸਿਰਫ ਮਨਜੀਤ ਸਿੰਘ, ਤੇ ਫਿਰ ਪਿੱਛੇ ਲੱਗਿਆ ਸਿੰਘ ਟਾਈਗਰ, ਤੇ ਮਨਜੀਤ ਸਿੰਘ ਟਾਈਗਰ, ਔਰ ਸਟਾਈਲ ਵੀ ਬਾਅਦ ਚ ਲੱਗਿਆ ਇਸ ਤੋਂ ਬਾਅਦ।
ਕੀ ਬਾਤ ਹੈ
ਪਹਿਲਾਂ ਮਨਜੀਤ ਸਿੰਘ, ਫਿਰ ਸਿਰਫ ਸਿੰਘ ਪਿਆ ਔਰ ਫਿਰ ਟਾਈਗਰ ਸਟਾਈਲ। ਤੇ ਇਹਦੇ ਵਿੱਚ ਜਿਹੜਾ ਸੀ ਸਭ ਤੋਂ ਪਹਿਲਾਂ ਜਿਹੜਾ ਮੈਨੂੰ ਨਾਮ ਮਿਲਿਆ ਆ ਮੇਰੇ ਸਕੂਲ ਤੋਂ ਮਿਲਿਆ। ਦੇਖੋ ਜੀ, ਸਾਰਿਆਂ ਦਾ ਆਪਣਾ ਆਪਣਾ ਏਮ ਹੁੰਦਾ ਹੈ, ਸਾਰਿਆਂ ਦੀ ਆਪਣੀ ਆਪਣੀ ਇੱਕ ਸੋਚ ਹੁੰਦੀ ਹੈ ਕਿ ਮੈਨੂੰ ਇਸ ਸਪੋਰਟ 'ਚ ਜਾਣਾ ਇੱਦਾਂ ਕਰਕੇ। ਸੋ ਮੈਂ ਸਕੂਲ 'ਚ ਜਦੋਂ ਸੀਗਾ ਤਾਂ ਮੈਂ ਸਭ ਤੋਂ ਟੋਪ ਸੀਗਾ ਫਿਟਨੈਸ ਨੂੰ ਲੈ ਕੇ ਅਤੇ ਜੰਪ ਨੂੰ ਲੈ ਕੇ, ਅਤੇ ਮੈਂ ਸਭ ਤੋਂ ਸਕੂਲ 'ਚ ਟੋਪ ਆਉਂਦਾ ਸੀਗਾ ਲੌਂਗ ਜੰਪ ਦੇ ਵਿੱਚ।
ਜੀ,
ਅਤੇ ਲੌਂਗ ਜੰਪ ਜਦੋਂ ਮੈਂ ਕਰਦਾ ਸੀਗਾ ਤਾਂ ਟੀਚਰ ਆਪ ਕਹਿੰਦੇ ਸੀਗੇ, ਜਦੋਂ ਸਾਰਿਆਂ ਦੀ ਟਰਨ ਹੋ ਜਾਂਦੀ ਸੀ, ਉਸ ਤੋਂ ਬਾਅਦ ਜਦੋਂ ਮੇਰੀ ਟਰਨ ਆਉਂਦੀ ਸੀ ਤਾਂ ਕਹਿੰਦੇ ਸੀਗੇ ਹਿੰਦੀ ਦੇ ਵਿੱਚ ਕਿ ਆ ਗਿਆ ਆ ਗਿਆ, ਟਾਈਗਰ ਆਏਗਾ, ਟਾਈਗਰ ਆਏਗਾ। ਸੋ ਤਦ ਤੋਂ ਜਦੋਂ ਮੈਨੂੰ ਉਹ ਸਾਰੇ ਲੋਕ ਹੈ ਸਕੂਲ ਵਾਲੇ, ਉਹ ਟਾਈਗਰ ਟਾਈਗਰ ਕਹਿਣ ਲੱਗ ਗਏ ਸਕੂਲ 'ਚ, ਟਾਈਗਰ ਮੈਨੂੰ ਉੱਥੋਂ ਪਿਆ।
ਕੀ ਬਾਤ ਹੈ,
ਅਤੇ ਬਚਪਨ ਤੋਂ ਹੀ ਮੈਂ ਜਿਹੜਾ ਹੈਗਾ Gatka ਖੇਡਦਾ ਰਿਹਾ, ਅਤੇ ਫਿਰ ਜਿਹੜਾ ਮੈਨੂੰ ਨਾਮ ਮਿਲਿਆ ਮਨਜੀਤ ਸਿੰਘ ਟਾਈਗਰ, ਉਹ ਸਟਾਈਲ ਫਿਰ ਮੈਂ ਚੂਜ਼ ਕੀਤਾ ਕਿ ਮੇਰਾ ਸਟਾਈਲ ਕਿੱਦਾਂ ਦਾ ਹੋਣਾ ਚਾਹੀਦਾ ਹੈ, ਤਾਂ ਜਾ ਕੇ ਮੈਨੂੰ ਜਿਹੜਾ ਛੋਟਾ ਜਿਹਾ ਨਾਮ ਮਨਜੀਤ ਸਿੰਘ ਔਰ ਟਾਈਗਰ ਸਟਾਈਲ ਦੇ ਨਾਂ ਤੋਂ ਜਾਣਿਆ ਜਾਂਦਾ।
Tigerstyle,
ਔਰ ਉਹ ਵੀ ਕਾਫੀ ਮਤਲਬ ਵਾਹਿਗੁਰੂ ਦੀ ਕਿਰਪਾ ਹੈ ਕਿ ਇੰਡੀਆ ਔਰ ਇੰਡੀਆ ਤੋਂ ਬਾਹਰ ਮੈਨੂੰ ਕਾਫੀ ਲੋਕ ਜੋ ਜਾਣਦੇ ਨੇ, ਉਹ ਸਿਰਫ ਟਾਈਗਰ ਸਟਾਈਲ ਦੇ ਨਾਂ ਤੋਂ ਹੀ ਜਾਣਦੇ ਨੇ।
ਕੀ ਬਾਤ ਹੈ। ਮਨਜੀਤ ਸਿੰਘ, ਕਿਸ ਉਮਰ ਤੋਂ ਗੱਤਕੇ ਦੀ ਰਮਤਾ ਸ਼ੁਰੂ ਕਰਤੀ ਸੀ ਵੀ ਮੈਂ Gatka ਸਿੱਖਣਾ ਹੈ ਜਾਂ ਇਸ ਮੁਕਾਮ ਤੇ ਪਹੁੰਚਣਾ ਹੈ?
ਹਾਂਜੀ, ਆਹ Gatka ਮੈਨੂੰ ਗੋਡ ਗਿਫਟ ਮਿਲਿਆ ਹੋਇਆ, ਕਿਉਂਕਿ ਮੇਰੇ ਫਾਦਰ ਸਾਹਿਬ ਨੇ ਉਹ Gatka ਕਰਦੇ ਸੀਗੇ ਅਤੇ ਉਹਨਾਂ ਨੇ ਹੀ ਮੈਨੂੰ ਟ੍ਰੇਨ ਕੀਤਾ ਸੀਗਾ। ਅਤੇ ਜਦੋਂ ਤੱਕ ਮੈਂ ਸਕੂਲ ਖੇਡਿਆ ਸੀਗਾ ਤਦ ਤੱਕ ਕੋਈ ਕੰਪੀਟੀਸ਼ਨ ਨਹੀਂ ਖੇਡੇ ਸੀਗੇ, ਅਤੇ ਸਿਰਫ ਮੈਂ Gatka ਕਰਦਾ ਸੀਗਾ ਇੱਕ ਨੋਰਮਲ ਸਿਰਫ। ਉਸ ਤੋਂ ਬਾਅਦ ਜਦੋਂ ਮੈਂ ਥੋੜ੍ਹਾ ਜਿਹਾ ਜਿਮਨਾਸਟਿਕ ਸਟਾਰਟ ਕੀਤਾ ਅਤੇ Gatka ਅਤੇ ਜਿਮਨਾਸਟਿਕ ਦੋਵੇਂ ਇੱਕ ਨਾਲ ਕਰਨ ਲੱਗ ਗਿਆ। ਅਤੇ ਮੈਨੂੰ ਹੁਣ 10ਵੀਂ ਕਲਾਸ ਦੇ ਵਿੱਚ ਸੀਗਾ ਜਦੋਂ ਮੈਂ, ਤਾਂ ਮੈਂ ਚੈਂਪੀਅਨਸ਼ਿਪ ਸਟਾਰਟ ਕਰਤੀ ਸੀ ਖੇਡਣੀ ਗੱਤਕੇ ਦੀ। ਅਤੇ ਉਸ ਤੋਂ ਪਹਿਲਾਂ ਮੈਂ 7-8 ਸਾਲ ਦਾ ਸੀਗਾ ਤਦੋਂ ਮੈਂ Gatka ਖੇਡ ਰਿਹਾ।
ਯਾਨੀ ਕਹਿ ਸਕਦੇ ਹਾਂ ਸਭ ਤੋਂ ਪਹਿਲੇ ਉਸਤਾਦ ਤੁਹਾਡੇ ਪਿਤਾ ਜੀ ਨੇ, ਉਸ ਤੋਂ ਬਾਅਦ ਕੋਈ ਉਸਤਾਦ ਧਾਰਨ ਕੀਤਾ ਪ੍ਰੋਪਰ ਟ੍ਰੇਨਿੰਗ ਵਾਸਤੇ?
ਪਿਤਾ ਜੀ ਨੇ। ਹਾਂਜੀ ਜੀ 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 ਉਸ ਤੋਂ ਪਹਿਲਾਂ ਜਿਹੜੀ ਮੈਨੂੰ ਸਟੇਜ, ਸਭ ਤੋਂ ਪਹਿਲਾਂ ਜਿਹੜੀ ਸਟੇਜ ਦਿਖਾਈ, ਉਹ ਦਿਖਾਈ ਮੈਨੂੰ ਸੁਰਿੰਦਰ ਹੰਸਪਾਲ ਸਿੰਘ ਜੀ ਨੇ। ਸਭ ਤੋਂ ਪਹਿਲੀ ਜਿਹੜੀ ਸਟੇਜ ਸੀਗੀ ਅਤੇ ਉਹੀ ਮੇਰੀ ਸਭ ਤੋਂ ਪਹਿਲੀ ਸੀਗੀ ਜਿਸ ਤੋਂ ਮੇਰਾ ਨਾਂ ਪੂਰੇ ਦਿੱਲੀ ਦੇ ਵਿੱਚ ਸਟਾਰਟ ਹੋਇਆ। ਅਤੇ ਉਸ ਤੋਂ ਬਾਅਦ ਮੇਰੇ ਉਸਤਾਦ ਜੀ ਬਣੇ ਵਿਮਲਜੀਤ ਸਿੰਘ ਪ੍ਰਿੰਸ, ਜਿਹੜੇ ਮੇਰੇ ਦੂਜੇ ਉਸਤਾਦ ਜੀ ਸੀਗੇ। ਅਤੇ ਸਾਰਿਆਂ ਹੋਰ ਵੀ ਉਸਤਾਦ ਨੇ, ਪਰ ਜਿਹੜੇ ਮੇਨ ਉਸਤਾਦ ਜੀ ਨੇ ਮੇਰੇ, ਜਿਨ੍ਹਾਂ ਨੂੰ ਗੱਤਕੇ ਨੂੰ ਲੈ ਕੇ ਮੈਨੂੰ ਪਲੈਟਫਾਰਮ ਦਿਖਾਇਆ ਔਰ ਅੱਜ ਮੈਂ ਇਸ ਮੁਕਾਮ ਦੇ ਤੱਕ ਪਹੁੰਚਿਆ, ਉਹਨਾਂ ਦੇ ਉਸਤਾਦ ਦੀ ਕਿਰਪਾਵਾਂ ਨੇ, ਅਸੀਸਾਂ ਨੇ ਜੋ ਇਸ ਮੁਕਾਮ ਦੇ ਵਿੱਚ ਮੈਂ ਪਹੁੰਚ ਚੁੱਕਿਆ ਗੱਤਕੇ।
ਅੱਜ ਵੀ ਜੇਕਰ ਗੱਲ ਕੀਤੀ ਜਾਵੇ ਤਾਂ ਕੋਈ ਤੁਹਾਡਾ ਬੜਾ ਬਿਜ਼ੀ ਸ਼ਡਿਊਲ ਹੈ, ਇੱਕ ਨਹੀਂ ਅਨੇਕਾਂ ਤੁਹਾਡੀਆਂ ਕਲਾਸਿਸ ਲੱਗ ਰਹੀਆਂ, ਟ੍ਰੇਨਿੰਗ ਦੇ ਰਹੇ ਤੁਸੀਂ, ਬਕਾਇਦਾ ਬੁਸ਼ ਵੀ ਸਿਖਾ ਰਹੇ ਹੋ, ਤਾਇਕਵਾਂਡੋ ਵੀ ਸਿਖਾ ਰਹੇ ਹੋ, ਜਿਮਨਾਸਟਿਕ ਵੀ ਸਿਖਾ ਰਹੇ ਹੋ, Gatka ਵੀ ਸਿਖਾ ਰਹੇ ਹੋ। ਆਪਣੇ ਵਾਸਤੇ ਕਿੰਨਾ ਕੁ ਪ੍ਰੈਕਟਿਸ ਕਰਦੇ ਹੋ ਗੱਤਕੇ ਨੂੰ?
ਦੇਖੋ ਵੀਰ ਜੀ, ਕੰਮ ਮੈਂ ਬਾਅਦ 'ਚ ਕਰਦਾ, ਪਹਿਲਾਂ ਮੇਰੀ ਆਪਣੀ ਟ੍ਰੇਨਿੰਗ ਹੁੰਦੀ ਹੈ। ਸਵੇਰੇ ਮੈਂ ਸ਼ਡਿਊਲ ਬਣਾਇਆ ਕਿ ਸਵੇਰੇ ਜਿਹੜੀ ਹੈਗੀ ਉਹ ਫਿਟਨੈਸ ਨੂੰ ਲੈ ਕੇ ਪੂਰੀ ਬਾਡੀ ਦੀ ਸਟ੍ਰੈਚਿੰਗ ਕਰਕੇ ਅਤੇ 2 ਘੰਟੇ ਮੈਂ ਪੂਰੀ ਬਾਡੀ ਦੀ ਸਟ੍ਰੈਚਿੰਗ ਕਰਦਾ। ਜਿਹੜਾ ਸ਼ਾਮ ਦਾ ਸ਼ਡਿਊਲ ਹੁੰਦਾ ਉਹ ਮੇਰਾ ਗੱਤਕੇ ਵਾਸਤੇ ਮੈਂ ਕੱਢਦਾ ਆਪਣਾ, ਕਿਉਂਕਿ ਸਭ ਤੋਂ ਪਹਿਲਾਂ ਮੈਂ ਟੈਕਨੀਕ 'ਤੇ ਵਰਕ ਕਰਦਾ। ਪਹਿਲਾਂ Gatka ਕਰਦੇ ਸੀਗੇ, ਉਹ ਨੋਰਮਲ ਹੁੰਦਾ ਸੀਗਾ, ਪਰ ਜਿਹੜਾ ਹੁਣ ਜਿਹੜਾ ਗੱਤਕੇ ਦਾ ਲੈਵਲ ਹੈ ਉਹ ਬਹੁਤ ਜ਼ਿਆਦਾ ਡਿਫਰੈਂਟ ਹੈ ਅਤੇ ਇੱਕ ਇੱਕ ਮਸਲ ਨੂੰ ਕੰਟਰੋਲ ਦੇ ਵਿੱਚ ਲੈ ਕੇ ਫਿਰ ਉਹ Gatka ਕਰਨਾ ਪੈਂਦਾ ਹੈ। ਇੱਦਾਂ ਨਹੀਂ ਹੋਣਾ ਚਾਹੀਦਾ ਕਿ ਸਾਡੇ ਸ਼ਸਤਰ ਹੈ ਉਹ ਅਲੱਗ ਮੂਵ ਕਰ ਰਹੇ ਨੇ ਅਤੇ ਬਾਡੀ ਦੀ ਮੂਵਮੈਂਟ ਅਲੱਗ ਵੇ ਦੇ ਵਿੱਚ ਚੱਲ ਰਹੀ ਹੈ।
ਤੁਸੀਂ ਇੱਥੇ ਸ਼ਸਤਰਾਂ ਦੀ ਗੱਲ ਕੀਤੀ ਹੈ, ਕਿਹੜੇ ਕਿਹੜੇ ਸ਼ਸਤਰ ਦਾ ਅਭਿਆਸ ਕਰਦੇ ਹੋ ਜਾਂ ਕਿਹੜੇ ਕਿਹੜੇ ਸ਼ਸਤਰਾਂ 'ਚ ਤੁਹਾਡੀ ਮਾਹਿਰਤਾ ਹਾਸਲ ਹੈ ਵੀ ਮੈਂ ਸ਼ਸਤਰ ਬੜੇ ਸੋਹਣੇ ਢੰਗ ਦੇ ਨਾਲ ਗੱਤਕੇ 'ਚ ਪਲੇ ਕਰ ਲੈਂਦਾ?
ਸਭ ਤੋਂ ਪਹਿਲਾਂ ਜਿਹੜਾ ਹੈਗਾ ਮੇਰੀ ਡਾਂਗ ਹੈਗੀ, ਜਿੱਥੇ ਵੀ ਮੈਂ ਜਾਂਦਾ ਮੈਂ ਕੈਰੀ ਕਰਦਾ ਡਾਂਗ, ਅਤੇ ਸਭ ਤੋਂ ਈਜ਼ੀ ਮੂਵ ਲੱਗਦਾ ਮੈਨੂੰ ਡਾਂਗ ਦੇ ਵਿੱਚ।
ਜੀ,
ਅਤੇ ਉਸ ਤੋਂ ਬਾਅਦ ਜਿਹੜੀ ਆਉਂਦੀ ਹੈ ਮੇਰੀ ਕਿਰਪਾਨ ਆਉਂਦੀ ਹੈ, ਅਤੇ ਥਰਡ ਨੰਬਰ 'ਤੇ ਮੇਰੀ ਦੋ ਮਲੱਠੀਆਂ ਆਉਂਦੀਆਂ ਨੇ, ਫੋਰਥ ਨੰਬਰ 'ਤੇ ਮੇਰਾ ਚੱਕਰ ਆਉਂਦਾ। ਮੈਂ ਚਾਰ ਚੀਜ਼ਾਂ ਕਰਦਾ ਔਰ ਜਿੱਥੇ ਵੀ ਜਾਂਦਾ ਮੈਂ ਚਾਰ ਹੀ ਪਰਫੋਰਮ ਕਰਦਾ ਜ਼ਿਆਦਾਤਰ। ਅਤੇ 2016 ਦੇ ਵਿੱਚ ਚੈਂਪੀਅਨਸ਼ਿਪ ਹੋਈ ਸੀਗੀ, ਉਹ ਮੈਂ ਕਿਰਪਾਨ ਦੇ ਵਿੱਚ ਜਿੱਤੀ ਸੀਗੀ।
ਕਿਆ ਬਾਤ ਹੈ, ਬਹੁਤ ਖੂਬ। ਅਕਸਰ ਇਹ ਵੀ ਵੇਖਿਆ ਜਾਂਦਾ ਮਨਜੀਤ ਸਿੰਘ ਜੀ, ਜਦੋਂ ਤੁਹਾਡੀਆਂ ਵੀਡੀਓਜ਼ ਵੇਖਦੇ ਹਾਂ, ਇੱਕ ਨਹੀਂ ਅਨੇਕਾਂ ਰਿਐਲਿਟੀ ਸ਼ੋਅ 'ਤੇ ਤੁਸੀਂ ਗਏ ਹੋ, ਬਕਾਇਦਾ ਦਿੱਲੀ ਦੇ ਸਭ ਤੋਂ ਪਹਿਲਾਂ ਜਿਹੜਾ ਹੋਇਆ ਸੀਗਾ, ਜਿਹਨੂੰ ਕਿਹਾ ਜਾਂਦਾ ਵੀ WWF ਦੀ ਜਿਹੜੀ ਰਿੰਗ ਸੀਗੀ, ਰਿੰਗ ਦੇ ਵਿੱਚ ਲਿਜਾਣ ਵਾਲੇ ਸਭ ਤੋਂ ਪਹਿਲੇ ਤੁਸੀਂ ਸਿੱਖ ਸੀਗੇ ਜਿਨ੍ਹਾਂ ਨੇ ਉੱਥੇ Gatka ਪਲੇ ਕੀਤਾ।
ਜੀ। ਹਾਂਜੀ ਜੀ, ਪੂਰੇ ਵਰਲਡ ਦੇ ਵਿੱਚ ਤੁਸੀਂ ਵੇਖੋ ਕਿੰਨੀਆਂ ਕੁ ਰਿੰਗ ਦੇ ਵਿੱਚ ਫਾਈਟਾਂ ਹੁੰਦੀਆਂ ਨੇ, ਹੈ ਨਾ? ਅਤੇ ਸਭ ਤੋਂ ਪਹਿਲਾਂ ਜਿਹੜੀ ਰਿੰਗ ਦੇ ਵਿੱਚ Gatka ਕੀਤਾ ਉਹ ਮੈਂ ਕੀਤਾ ਸੀਗਾ, ਅਤੇ ਉਸ ਤੋਂ ਵੀ ਪਹਿਲਾਂ ਮੇਰੇ ਆਡੀਸ਼ਨ ਹੋਏ ਸੀਗੇ ਦੋ। ਅਤੇ ਆਹ ਜਿਹੜਾ ਕਰਵਾਇਆ ਸੀਗਾ ਉਹ ਕਰਵਾਇਆ ਸੀਗਾ ਜੈਕੀ ਸ਼ਰੋਫ ਨੂੰ, ਆਫ ਕੋਰਸ ਸਾਰੇ ਜਾਣਦੇ ਹੋਣਗੇ।
ਬਿਲਕੁਲ,
ਅਤੇ ਉਹਨਾਂ ਨੇ ਮੇਰੇ ਆਡੀਸ਼ਨ ਲਿੱਤੇ ਸੀਗੇ ਦਿੱਲੀ ਦੇ ਵਿੱਚ, ਅਤੇ ਦਿੱਲੀ ਦੇ ਵਿੱਚ ਅਸੀਂ ਤਿੰਨ ਬੰਦੇ ਸਿਲੈਕਟ ਹੋਏ ਸੀਗੇ, ਜਿਹਦੇ ਵਿੱਚ ਸਿੱਖ ਤਾਂ ਮੈਂ ਹੀ ਸੀਗਾ, ਬਾਕੀ ਨੋਨ ਸਿੱਖ ਸੀਗੇ। ਉਹ ਜਿਹੜੇ ਨੋਨ ਸਿੱਖ ਸੀਗੇ ਉਹ ਵੀ ਕਾਫੀ ਲੈਵਲ ਵਾਲੇ ਜਿਹੜੇ ਸੀਗੇ ਲੋਕ ਸੀਗੇ, ਅਤੇ ਉਹ ਮੇਰੇ ਤੋਂ ਕਾਫੀ ਏਜਡ ਸੀਗੇ। ਹਾਲਾਂਕਿ ਉਹਨਾਂ ਨੂੰ ਮਤਲਬ ਇੱਕ ਰਿਸਪੈਕਟ ਨਾਲ ਗੁਰੂ ਜੀ ਕਿਹਾ ਜਾਂਦਾ ਅਤੇ ਉਹ ਗੁਰੂ ਜੀ ਸੀਗੇ, ਅਤੇ ਉਹਨਾਂ ਦੇ ਨਾਲ ਮੈਂ ਪਰਫੋਰਮ ਕੀਤਾ ਸੀਗਾ।
ਕਿਆ ਬਾਤ
ਮੇਰੀ ਪਰਫੋਰਮੈਂਸ ਸਭ ਤੋਂ ਡਿਫਰੈਂਟ ਸੀਗੀ ਅਤੇ
ਹੈ। ਬਿਲਕੁਲ ਤੁਹਾਡੀ ਗੱਲ ਸਹੀ ਹੈ। ਇੱਥੇ ਮੈਂ ਇਹ ਦੱਸਣਾ ਚਾਹਾਂਗਾ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਦੱਸਣਾ ਨਹੀਂ ਦਿਖਾਉਣਾ ਚਾਹਾਂਗਾ, ਜਦੋਂ ਗੁਰੂ ਦਾ ਬਖਸ਼ਿਸ਼, ਗੁਰੂ ਦਾ ਪਹਿਨਿਆ ਬਾਣਾ ਹੋਵੇ ਤੇ ਨਾਲ ਹੁਨਰ ਹੋਵੇ, ਤੇ ਮੈਂ ਆਰੰਭ ਵਿੱਚ ਬੇਨਤੀ ਕੀਤੀ ਸੀ, ਹੁਨਰ ਤੇ ਗੁਰੂ ਦੀ ਬਖਸ਼ਿਸ਼ ਦੇ ਅੱਗੇ ਲੋਕੀ ਵੀ ਸਜਦਾ ਕਰਦੇ ਨੇ। ਕੌਣ ਨਹੀਂ ਜਾਣਦਾ ਫਿਲਮ ਇੰਡਸਟਰੀ ਦੇ ਵੱਡੇ ਨਾਇਕ ਜੈਕੀ ਸ਼ਰੋਫ ਨੂੰ, ਜਿਨ੍ਹਾਂ ਨੇ ਗੁਰੂ ਦੇ ਬਾਣੇ ਦਾ ਸਤਿਕਾਰ ਅਤੇ ਮਨਜੀਤ ਸਿੰਘ ਦੇ ਹੁਨਰ ਦੇ ਅੱਗੇ ਪੈਰੀ ਹੱਥ ਲਗਾ ਦਿੱਤੇ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਬੜੀ ਖੁਸ਼ੀ ਹੁੰਦੀ ਹੈ ਜਦੋਂ ਉੱਚੇ ਰੁਤਬਿਆਂ ਵਾਲੇ ਲੋਕ ਵੀ ਗੁਰੂ ਦੇ ਬਾਣੇ ਅੱਗੇ ਝੁੱਕ ਕੇ ਸਲਾਮ ਕਰਦੇ ਨੇ, ਸਜਦਾ ਕਰਦੇ ਨੇ। ਬੜੀ ਖੁਸ਼ੀ ਹੋਈ ਮਨਜੀਤ ਸਿੰਘ ਜੀ। ਇੱਕ ਗੱਲ ਮੈਂ ਹੋਰ ਪੁੱਛਣਾ ਚਾਹਾਂਗਾ, ਕੁਝ ਸਮਾਂ ਪਹਿਲਾਂ ਅਕਸ਼ੇ ਕੁਮਾਰ ਦੇ ਵੱਲੋਂ ਇੱਕ ਰਿਐਲਿਟੀ ਸ਼ੋਅ ਕੀਤਾ ਗਿਆ ਸੀਗਾ।
ਜੀ, ਇੰਡੀਆਜ਼ ਅਨਲਿਮਿਟਿਡ ਵਾਰੀਅਰ।
ਬਿਲਕੁਲ, ਬਕਾਇਦਾ ਤੁਸੀਂ ਉਹਦੇ ਵਿੱਚ ਹੀ ਪਰਫਾਰਮ ਕੀਤਾ ਸੀਗਾ।
ਹਾਂਜੀ। ਉਹਦੇ ਵਿੱਚ ਮੈਂ ਪਰਫੋਰਮ ਨਹੀਂ ਕੀਤਾ ਸੀਗਾ। ਉਹਦੇ ਵਿੱਚ ਵੀ ਜਿੱਦਾਂ ਆ ਰਿਐਲਿਟੀ ਸ਼ੋਅ ਹੁੰਦੇ ਨੇ ਨਾ ਵੀਰ ਜੀ, ਇਹਨਾਂ 'ਚ ਪਹਿਲਾਂ ਆਡੀਸ਼ਨ ਹੁੰਦੇ ਨੇ, first level, second level, third level. Third level ਤੋਂ ਬਾਅਦ ਤੁਹਾਡਾ TV round ਆਉਂਦਾ ਹੈ। ਅਤੇ ਜਿਹੜਾ ਔਨਲਾਈਨ ਆਡੀਸ਼ਨ ਸੀਗਾ ਉਹ ਮੈਂ ਕੰਪਲੀਟ ਕਰ ਲਿਆ ਸੀਗਾ। ਉਸ ਤੋਂ ਬਾਅਦ ਮੈਂ 1 ਮੰਥ ਵਾਸਤੇ ਮੁੰਬਈ ਗਿਆ ਸੀਗਾ ਰਿਐਲਿਟੀ ਸ਼ੋਅ ਵਾਸਤੇ। ਜਦੋਂ ਆਡੀਸ਼ਨ ਹੋਏ ਸੀਗੇ ਅਤੇ ਜਿਹੜੇ ਅਕਸ਼ੇ ਕੁਮਾਰ ਦੇ ਤੁਸੀਂ ਦੇਖਦੇ ਹੋ ਕਿ ਜਿਹੜੇ ਇਹਦੇ ਰਿਐਲਿਟੀ ਸ਼ੋਅ ਹੁੰਦੇ ਨੇ ਉਹ ਜ਼ਿਆਦਾ ਹੀ ਮਤਲਬ ਖਤਰਨਾਕ ਹੁੰਦੇ ਨੇ, ਹੈ ਨਾ?
ਬਿਲਕੁਲ।
ਖਤਰੋਂ ਦੇ, ਜਿੱਦਾਂ ਖਤਰੋਂ ਦੇ ਖਿਲਾੜੀ ਹੋ ਗਿਆ, ਇੱਦਾਂ ਦੇ ਰਿਐਲਿਟੀ ਸ਼ੋਅ ਹੁੰਦੇ ਨੇ ਇਹਨਾਂ ਦੇ। ਅਤੇ ਇਹਨਾਂ ਨੇ ਆਫਰ ਕੀਤੀ ਸੀਗੀ ਅਤੇ ਮਤਲਬ ਜਦੋਂ ਮੈਂ ਸੈਕਿੰਡ ਰਾਊਂਡ ਪਾਰ ਕਰ ਲਿਆ ਸੀਗਾ ਅਤੇ ਇਹਨਾਂ ਨੇ ਕਿਹਾ ਸੀਗਾ ਕਿ ਆਹ ਸਿਰਫ MMA ਦੀ ਫਾਈਟ ਹੈਗੀ ਔਰ ਜੇ ਮੈਂ ਹੈਗਾ ਮੈਂ MMA ਦੀ ਫਾਈਟ ਨਹੀਂ ਕਰਦਾ, ਮੈਂ ਸਿਰਫ ਵੂਸ਼ੂ ਕਰਦਾ। ਵੂਸ਼ੂ ਕਿਹਾ ਜਾਂਦਾ ਹੈ ਜਿੱਦਾਂ ਤੁਸੀਂ ਪਰਫੋਰਮ ਕਰਦੇ ਹੋ ਸਿਰਫ ਇੱਕ, ਮੈਂ ਜਸਟ ਪਰਫੋਰਮ ਕਰਦਾ, ਹੈ ਨਾ, ਮੈਂ ਫਾਈਟ ਨਹੀਂ ਕਰਦਾ।
ਜੀ ਜੀ,
ਅਤੇ ਉਹਦੇ ਵਿੱਚ ਰਿਸਕ ਸੀਗਾ ਕਿ ਤੁਸੀਂ ਕਿਸੇ ਦੂਜੇ ਬੰਦੇ ਨਾਲ ਫਾਈਟ ਕਰੋਗੇ ਅਤੇ ਉਹਦਾ ਕੋਈ ਵੀ ਵੇਟ ਹੋਵੇ, ਲਾਈਕ ਜਿਵੇਂ ਮੇਰਾ 60 kg ਤਾਂ ਉਹਦਾ 80 kg ਹੋਵੇ, ਬਟ ਤੁਹਾਨੂੰ ਫਾਈਟ ਕਰਨੀ ਪਈ ਵਨ ਟੇਕ ਓਨਲੀ, ਇੱਕ ਟੇਕ ਦੇ ਵਿੱਚ, ਦੁਬਾਰਾ ਟੇਕ ਨਹੀਂ ਹੋਏਗਾ।
ਓਕੇ।
ਸੋ ਉਹ ਮੈਂ ਇੱਕ ਮਹੀਨਾ ਰਹਿ ਕੇ ਆਇਆ ਸੀਗਾ ਪੂਰਾ ਉੱਥੇ ਅਤੇ ਉਹ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਬੜਾ ਕੁਝ ਸਿੱਖਣ ਨੂੰ ਵੀ ਮਿਲਿਆ।
ਅਤੇ ਹਾਲਾਂਕਿ ਉਹਨਾਂ ਨੇ ਮੇਰੇ ਕੋਲ ਮੂਵ ਵੀ ਸਿੱਖੇ ਸੀਗੇ ਕਾਫੀ ਕਿਰਪਾਨ ਦੇ, ਅਤੇ ਉਹਨਾਂ ਨੇ ਕਿਹਾ ਸੀ ਤੁਸੀਂ ਆਹ ਕਿਰਪਾਨ ਯੂਜ਼ ਨਾ ਕਰੋ ਕਿ ਤੁਹਾਨੂੰ ਲੱਗ ਸਕਦੇ, ਕਿਉਂਕਿ ਜਿਹੜੀ ਸਾਡੀਆਂ ਕਿਰਪਾਨਾਂ ਹੁੰਦੀਆਂ ਨੇ ਉਹ ਜੀ ਤਿਆਰ ਬਰ ਤਿਆਰ ਹੁੰਦੀਆਂ ਨੇ, ਉਹ ਜਿਹੜੇ ਸ਼ੋਅ 'ਚ ਹੁੰਦੀਆਂ ਨੇ ਉਹ ਸਿਰਫ ਨੋਰਮਲ ਕਿਰਪਾਨ ਹੁੰਦੀ ਹੈ ਜਿਹਦੇ ਨਾਲ ਤੁਸੀਂ ਤੁਹਾਡੀ ਬਾਡੀ ਨੂੰ ਕੋਈ ਇਫੈਕਟ ਨਹੀਂ ਪਏਗਾ, ਸ਼ੋਅ ਆਫ ਜ਼ਿਆਦਾ ਕੀਤਾ ਜਾਂਦਾ ਹੈ।
ਸ਼ੋਅ ਜ਼ਿਆਦਾ ਕੀਤਾ ਜਾਂਦਾ ਉਹਦੇ 'ਚ।
ਅਤੇ ਉੱਥੇ ਸੀਗਾ ਜਦੋਂ ਮੇਰਾ ਥਰਡ ਰਾਊਂਡ ਪਾਰ ਹੋਇਆ, ਉਸ ਤੋਂ ਬਾਅਦ ਸੀਗਾ ਕਿ ਮੈਨੂੰ ਕਿਸੇ ਦੇ ਨਾਲ ਫਾਈਟ ਕਰਨੀ ਹੈ। ਅਤੇ ਫਿਰ ਉੱਥੇ ਕਿਹਾ ਕਿ ਬਈ ਤੁਸੀਂ ਇਹਦੇ ਨਾਲ ਫਾਈਟ ਕਰਨਾ, ਵਨ ਟੇਕ ਹੋਏਗਾ, that's it. ਅਤੇ ਫਿਰ ਮੈਂ ਜਦੋਂ ਦੇਖਿਆ ਸਾਹਮਣੇ ਬੰਦਾ ਅਤੇ ਉਹਦਾ weight ਕਾਫੀ ਜ਼ਿਆਦਾ ਸੀਗਾ, ਕਿਉਂਕਿ ਮੈਂ ਆਪਣਾ ਫਿਊਚਰ ਦੇਖਣਾ ਹੈ, ਜੋ ਮੇਰੇ ਡਰੀਮਸ ਨੇ ਹੈ ਨਾ ਉਹ ਮੈਂ ਅੱਗੇ ਲੈ ਕੇ ਆਉਣੇ ਨੇ। ਅਤੇ ਉੱਥੇ ਜਿਹੜਾ ਬੰਦਾ ਸੀਗਾ ਉਹ 80 kg ਦਾ, ਮੇਰਾ 65 ਸੀਗਾ। ਲਾਈਕ ਅਗਰ ਉਹ ਮੈਨੂੰ ਇੱਕ ਪੰਚ ਵੀ ਮਾਰੇਗਾ ਨਾ ਤੇ ਉਹਦੀ ਪਾਵਰ ਡਬਲ ਨਿਕਲ ਕੇ ਮੇਰੇ ਸਾਹਮਣੇ ਆਏਗੀ ਅਤੇ ਉਹ ਮੇਰੀ ਬਾਡੀ ਦੇ ਕਿਸੇ ਵੀ ਪਾਰਟ ਦੇ ਵਿੱਚ ਇੰਜਰੀ ਕਰ ਸਕਦਾ ਸੀਗਾ।
ਬਿਲਕੁਲ।
ਸੋ
ਅਕਸਰ ਇਹ ਵੀ ਵੇਖਿਆ ਜਾਂਦਾ ਮਨਜੀਤ ਸਿੰਘ ਜੀ, ਜਦੋਂ ਇੱਕ ਪੱਗ ਵਾਲਾ, ਇੱਕ ਦਸਤਾਰਧਾਰੀ ਸਿੱਖ ਕਿਸੇ ਇਹੋ ਜਿਹੇ ਪਲੇਟਫਾਰਮ ਤੇ ਜਾਂਦਾ ਤੇ ਉਹਦੇ ਨਾਲ ਕੁਝ ਹੋਰ ਤਰ੍ਹਾਂ ਦਾ ਵਿਵਹਾਰ ਕੀਤਾ ਜਾਂਦਾ। ਕੀ ਤੁਹਾਡੇ ਨਾਲ ਹੋਇਆ ਇਸ ਤਰ੍ਹਾਂ ਦਾ?
ਇਸ ਤਰੀਕੇ ਦੇ ਨਾਲ ਮੈਨੂੰ ਇਸ ਸ਼ੋਅ 'ਚ ਤੇ ਬਿਲਕੁਲ ਵੀ ਨਹੀਂ ਹੋਇਆ।
ਇਸ ਸ਼ੋਅ ਦੇ ਵਿੱਚ ਕੋਈ ਮੈਨੂੰ ਇੱਦਾਂ ਨਹੀਂ ਕਿਹਾ ਗਿਆ ਕਿ ਬਈ ਤੁਸੀਂ ਇੱਦਾਂ ਹੈ। ਹਾਂ, ਜਦੋਂ ਮੈਂ ਆਡੀਸ਼ਨ ਦਿੱਤੇ ਸੀਗੇ, ਜਿੱਦਾਂ ਆਪਾਂ ਥੋੜ੍ਹੀ ਦੇਰ ਪਹਿਲਾਂ ਗੱਲ ਕੀਤੀ ਸੀਗੀ ਜੈਕੀ ਸ਼ਰੋਫ ਵਾਲੇ ਲੈ ਕੇ, ਅਤੇ ਉੱਥੇ ਜਦੋਂ ਮੇਰੇ ਆਡੀਸ਼ਨ ਹੋਏ ਸੀਗੇ, 3 ਬੰਦੇ ਅਸੀਂ ਸਿਲੈਕਟ ਹੋਏ ਸੀਗੇ ਅਤੇ ਉਹਦੇ ਵਿੱਚ ਮੇਰੇ ਕੋਲ ਆਪਸ਼ਨ ਉਹਨਾਂ ਨੇ ਚੱਕਿਆ ਸੀਗਾ, ਉਹਨਾਂ ਨੇ ਨਹੀਂ ਚੱਕਿਆ ਸੀਗਾ, ਜਿਹੜੀ ਦੂਜੀਆਂ ਫੈਡਰੇਸ਼ਨਾਂ ਨੇ ਉਹਨਾਂ ਨੇ ਚੱਕਿਆ ਸੀਗਾ ਕਿ ਇਹ Gatka ਕਰ ਰਿਹਾ ਹੈ ਔਰ ਇਹ MMA ਦੀ ਫਾਈਟ ਹੈਗੀ,
ਓਕੇ
ਅਤੇ ਉੱਥੇ ਆਪਸ਼ਨ ਚੱਕਿਆ ਸੀਗਾ। ਅਤੇ ਫਿਰ ਉਹਨਾਂ ਨੇ ਕਿਹਾ ਸੀਗਾ, ਜਿਹੜੇ ਜੱਜ ਸੀਗੇ, ਕਿ ਇਹਨਾਂ ਨੇ ਵੁਸ਼ੂ ਕੀਤਾ ਆ, ਤੁਸੀਂ ਵੀਡੀਓ ਦੇਖੀ ਹੋਗੀ, ਬਿਨਾਂ ਹੱਥ ਦੀ ਵੁਸ਼ੂ ਕੀਤਾ ਮੈਂ, ਅਤੇ ਉਹਦੇ ਵਿੱਚ ਮੈਂ Gatka ਕੀਤਾ ਅਤੇ ਪੂਰਾ ਕੰਬੀਨੇਸ਼ਨ ਮੈਂ 3 ਮੂਵ ਇਕੱਠੇ ਕੀਤੇ ਸੀਗੇ ਅਤੇ ਉਹਨਾਂ ਨੇ ਸਿਰਫ ਕਰਾਟੇ ਦਾ ਮੂਵ ਕੀਤਾ ਸੀਗਾ ਇੱਕ, ਤਾਂ ਕਰਕੇ ਮੈਨੂੰ ਉਹਨਾਂ ਨੇ ਸਿਲੈਕਟ ਕੀਤਾ ਸੀਗਾ।
ਜੀ। ਕਦੇ ਇਸ ਤਰ੍ਹਾਂ ਦਾ ਵੀ ਕੋਈ ਤੁਹਾਨੂੰ ਸਾਹਮਣਾ ਕਰਨਾ ਪਿਆ ਸਵਾਲਾਂ ਦਾ ਵੀ ਤੁਸੀਂ ਦਸਤਾਰ ਬੰਨੀ ਹੈ, ਤੁਸੀਂ ਸਿੱਖੀ ਸਰੂਪ ਦੇ ਵਿੱਚੋਂ, ਕਿਉਂਕਿ ਬਹੁਤਾਤ ਗਿਣਤੀ 'ਚ ਜੋ ਸਾਡਾ ਨੌਜਵਾਨ ਇਸ ਮੁਕਾਮ ਤੇ ਜਾਂਦਾ, ਉਹ ਸਾਹਮਣੇ ਇਹ ਸਵਾਲ ਪਹਿਲੇ ਆਉਂਦੇ ਨੇ ਕਿ ਤੁਸੀਂ ਆ ਸਿੱਖੀ ਸਰੂਪ ਨੂੰ ਤਲਾਂਜਲੀ ਦੇ ਸਕਦੇ ਹੋ, ਕਿ ਤੁਸੀਂ ਆਪਣਾ ਬਾਣਾ ਛੱਡ ਸਕਦੇ ਹੋ, ਤੁਸੀਂ ਇਸ ਗੇਮ ਵੱਲ ਅੱਗੇ ਵੱਧ ਸਕਦੇ ਹੋ। ਬੜੇ ਆਪਸ਼ਨ ਦਿੱਤੇ ਜਾਂਦੇ ਨੇ। ਤਾਂ ਕਿ ਕਿਹਾ ਜਾਵੇ ਕਿ ਪੰਜਾਬੀ ਦੇ ਵਿੱਚ ਬੜੇ ਲਾਲਚ ਵੀ ਦਿੱਤੇ ਜਾਂਦੇ ਨੇ। ਕਈ ਐਸਾ ਸਮਾਂ ਆਇਆ ਕੋਈ?
ਇਸ ਸਮਾਂ 'ਤੇ ਇੱਕ ਵਾਰੀ ਆਇਆ ਸੀਗਾ, ਪਰ ਤਦ ਮੇਰੀ ਛੋਟੀ ਜਿਹੀ ਏਜ ਸੀਗੀ, ਉਹ ਵੀ ਸਕੂਲ ਟਾਈਮ ਦੇ ਵਿੱਚ ਆਇਆ ਸੀਗਾ ਕਿ ਜਦੋਂ ਮੈਂ ਉਹ ਜਿਮਨਾਸਟਿਕ ਕਰਦਾ ਸੀਗਾ ਅਤੇ ਸਵਿਮਿੰਗ ਵੀ ਕਰਦਾ ਸੀਗਾ ਅਤੇ ਉਹਦੀ ਕੈਪ ਕੂਪ ਪਾਉਣ ਵਾਸਤੇ ਕਿਹਾ ਸੀਗਾ ਜੂੜਾ ਪਿੱਛੇ ਕਰਕੇ, ਅਤੇ ਫਿਰ ਅਵੋਇਡ ਕੀਤਾ ਸੀਗਾ ਉਸ ਚੀਜ਼ ਨੂੰ ਮੈਂ। ਨਹੀਂ, ਮੈਂ ਕਿਹਾ ਨਹੀਂ, ਜੂੜਾ ਬੰਨ੍ਹਣਾ, ਹਾਂ, ਸਿੱਖੀ ਸਿਧਾਂਤ ਅੱਗੇ ਰੱਖਣਾ, ਜੂੜਾ ਬੰਨ੍ਹਣਾ ਪਰ ਅੱਗੇ ਬੰਨ੍ਹਣਾ ਕੋਈ ਗੱਲ ਨਹੀਂ, ਅੱਗੇ ਤੇ ਬੰਨ੍ਹੀ ਨਾ, ਪਿੱਛੇ ਨਹੀਂ ਬੰਨ੍ਹਣਾ ਜੂੜਾ।
ਯਾਨੀ ਕਿ ਸਿੱਖੀ ਸਿਧਾਂਤ ਅੱਗੇ ਰੱਖੇ ਨੇ। ਅੱਜ ਜਦੋਂ ਅਸੀਂ ਵੇਖਦੇ ਹਾਂ, ਖਾਸ ਕਰਕੇ ਮੀਡੀਆ ਦਾ ਵੀ ਯੁੱਗ ਹੈ, ਇੱਕ ਪੂਰਾ ਵਿਸ਼ਵ ਇੱਕ ਪਿੰਡ ਬਣਦਾ ਜਾ ਰਿਹਾ ਹੈ, ਇਸ ਵਿਸ਼ਵੀਕਰਨ ਦੇ ਵਿੱਚ ਗੱਤਕੇ ਨੂੰ ਕਿੱਥੇ ਵੇਖਦੇ ਹੋ ਤੁਸੀਂ, Sikh Martial Art ਨੂੰ ਕਿੱਥੇ ਵੇਖਦੇ ਹੋ ਤੁਸੀਂ?
ਦੇਖੋ ਜੀ, ਜਿਹੜਾ ਅੱਜ ਕੱਲ੍ਹ ਜਿਹੜਾ ਟਾਈਮ ਚੱਲ ਰਿਹਾ ਸੋਸ਼ਲ ਮੀਡੀਆ ਦਾ, ਇਸ ਯੁੱਗ ਦੇ ਵਿੱਚ ਜੇ ਬੱਚਿਆਂ ਨੂੰ ਸਪੋਰਟ ਕੀਤਾ ਜਾਏ ਤਾਂ ਗੱਤਕੇ ਵਰਗੀ ਮਾਰਸ਼ਲ ਆਰਟਸ ਕਿਤੇ ਵੀ ਨਹੀਂ ਹੈਗੀ, ਕਿਤੇ ਵੀ ਨਹੀਂ ਹੈਗੀ।
ਕਿਆ ਬਾਤ ਹੈ
ਕਿਉਂਕਿ Gatka ਇੱਕ ਬਹੁਤ ਵੱਡਾ ਮਤਲਬ ਮਾਰਸ਼ਲ ਆਰਟਸ ਹੈਗਾ ਆਪਣੇ ਦੇ ਵਿੱਚ। ਜਿੰਨੇ ਵੀ ਆਉਂਦੇ ਨੇ ਮਾਰਸ਼ਲ ਆਰਟਸ, ਉਹਨਾਂ ਦੇ ਵਿੱਚ ਸਭ ਤੋਂ ਟੋਪ 'ਤੇ Gatka ਹੈਗਾ। ਅਤੇ ਅਗਰ ਬੱਚਿਆਂ ਨੂੰ ਸਪੋਰਟ ਕੀਤਾ ਜਾਏ ਇਸ ਲਾਈਨ ਦੇ ਵਿੱਚ ਤਾਂ ਬੱਚੇ ਬਹੁਤ ਕੁਝ ਕਰ ਸਕਦੇ ਹਨ। ਕਿਉਂਕਿ ਮੈਂ ਜਦੋਂ ਕਰਦਾ ਸੀਗਾ Gatka ਸਕੂਲ ਟਾਈਮ ਦੇ ਵਿੱਚ ਅਤੇ ਹੁਣ ਦੇ ਵਿੱਚ ਬਹੁਤ ਜ਼ਿਆਦਾ ਡਿਫਰੈਂਸ ਹੈ। ਤੁਸੀਂ ਦੇਖੋ, ਹਰ ਇੱਕ ਬੱਚਾ ਸੋਸ਼ਲ ਮੀਡੀਆ 'ਤੇ ਸਿਰਫ ਇਹੀ ਚਾਹੁੰਦਾ ਕਿ ਗੱਤਕੇ ਦੀਆਂ ਵੀਡੀਓਜ਼ ਹੋਣ, Gatka ਸਿੱਖੀਏ। ਕਿਉਂਕਿ Gatka ਇੱਕ ਦੇਖੋ ਫਿਟਨੈਸ, ਦੇਖੋ ਦੋ ਤਰੀਕਾਂ ਦੀਆਂ ਹੁੰਦੀਆਂ ਨੇ, ਜਿਵੇਂ ਜਿੰਮ ਹੋ ਗਈ, ਇੱਕ ਹੋ ਗਈ ਜਿਮਨਾਸਟਿਕ ਫਿਟਨੈਸ।
ਜੀ।
ਜਿਹੜੀ ਜਿੰਮ ਹੈਗੀ ਉਹ ਤੁਹਾਡੀ ਮਸਲਸ ਜਿਹੜੀ ਬਾਹਰ ਦੀ ਹੈਗੀ ਮਸਲ ਉਹ ਡਿਵੈਲਪ ਕਰਦੀ ਹੈ ਨਾ, ਔਰ ਜਿਹੜੀ ਫਲੈਕਸੀਬਿਲਿਟੀ ਹੈਗੀ ਉਹ ਅੰਦਰ ਦੇ ਮਸਲਸ ਨੂੰ ਸਟ੍ਰੈਚ ਕਰਦੀ ਹੈ ਪੂਰਾ, ਅਤੇ ਕਾਫੀ ਡਿਫਰੈਂਟ ਹੁੰਦਾ। ਔਰ ਜਿਹੜਾ Gatka ਹੈਗਾ, ਜੇ ਤੁਸੀਂ Gatka ਕਰਦੇ ਹੋ ਤਾਂ ਗੱਤਕੇ ਵਿੱਚ ਤੁਹਾਡੀ ਜ਼ਿਆਦਾ ਬਾਡੀ ਦੀ ਫਲੈਕਸੀਬਿਲਿਟੀ ਆਉਂਦੀ ਹੈ, ਸਪੀਡ ਆਉਂਦੀ ਹੈ ਤੁਹਾਡੀ ਬਾਡੀ ਦੇ ਵਿੱਚ, ਅਤੇ ਹਰ ਇੱਕ ਜਿਹੜੀ ਮਸਲਸ ਨੇ ਉਹ ਇਨਕਰੀਜ਼ ਹੋਣੇ ਸਟਾਰਟ ਹੋ ਜਾਂਦੇ ਨੇ। ਤਾਂ ਕਰਕੇ ਜਿਹੜਾ Gatka, ਹਾਂ, ਇਹ ਹੋ ਸਕਦਾ ਕਿ ਗੱਤਕੇ ਨੂੰ ਲੈ ਕੇ।
ਯਾਨੀ ਕਿ ਇੱਕ ਪੰਥ ਦੋ ਕਾਜ ਹੋ ਸਕਦੇ ਨੇ।
ਅਤੇ ਅੱਜ ਦੇ ਜੇ ਮੈਂ ਸਮੇਂ 'ਚ ਦੇਖਦਾ ਕਿ ਮੇਰੇ ਲੈਵਲ ਤੋਂ ਔਰ ਹੁਣ ਜਿਹੜਾ ਲੈਵਲ ਚੱਲ ਰਿਹਾ ਬਹੁਤ ਡਿਫਰੈਂਟ। ਬਹੁਤ ਬੱਚੇ ਨੇ ਜਿਹੜੇ ਬਹੁਤ ਵਧੀਆ ਮਿਹਨਤ ਕਰਦੇ ਨੇ, ਪਰ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਉਹਨਾਂ ਨੂੰ।
ਇੱਕ ਗੱਲ ਮੈਂ ਹੋਰ ਪੁੱਛਣਾ ਚਾਹਾਂਗਾ ਤੁਹਾਨੂੰ, ਅੱਜ ਬਹੁਤਾਤ ਗਿਣਤੀ ਵੇਖਿਆ ਕਿ ਗੁਰੂ ਕਾ ਬਾਣਾ ਪਾ ਕੇ Gatka ਕੀਤਾ ਜਾਂਦਾ ਹੈ, ਖਾਸ ਕਰਕੇ ਰਿਐਲਿਟੀ ਸ਼ੋਅ ਦੀਆਂ ਸਟੇਜਾਂ 'ਤੇ ਵੀ Gatka ਕੀਤਾ ਜਾ ਰਿਹਾ ਹੈ, ਨਗਰ ਕੀਰਤਨ Gatka ਹੁੰਦਾ ਹੀ ਹੈ, ਸਮਾਗਮਾਂ 'ਚ Gatka ਹੁੰਦਾ ਹੈ, ਬਕਾਇਦਾ ਵਿਸ਼ਵ ਕੱਪ ਕਰਾਏ ਜਾ ਰਹੇ ਨੇ ਗੱਤਕੇ ਦੇ ਉੱਪਰ। ਅੱਜ ਤੁਹਾਨੂੰ ਨਹੀਂ ਲੱਗਦਾ ਗੱਤਕੇ ਦੇ ਵਿੱਚ ਜੋ ਸਟੰਟਬਾਜ਼ੀ ਕੀਤੀ ਜਾ ਰਹੀ ਹੈ, ਕੀ ਉਹਨਾਂ ਸਟੰਟਬਾਜ਼ੀ ਨੂੰ ਅਸੀਂ ਗੱਤਕੇ ਦਾ ਨਾਮ ਦੇ ਸਕਦੇ ਹਾਂ?
ਦੇਖੋ, ਉਹ ਸਟੰਟਸ ਅਲੱਗ ਹੁੰਦੇ ਹੈ, Gatka ਅਲੱਗ ਹੁੰਦਾ, ਉਹਨੂੰ ਗੱਤਕੇ ਦਾ ਨਾਂ ਨਹੀਂ ਦੇ ਸਕਦੇ ਅਸੀਂ।
ਅੱਖਾਂ ਦੇ ਪੱਟੀ ਬੰਨ੍ਹ ਕੇ, ਤਲਵਾਰ ਹੱਥ 'ਚ ਫੜ ਕੇ ਫਲਾਂ ਨੂੰ ਕੱਟਣਾ ਜਾਂ ਇਹੋ ਜਿਹੇ ਕੌਤਕ ਕਰਨੇ, ਮੂੰਹ 'ਚ ਤੇਲ ਪਾ ਕੇ ਅੱਗ ਨਿਕਾਲਣੀ, ਕੀ ਇਹ ਗੱਤਕੇ ਦਾ ਰੂਪ ਨੇ?
ਉਹ Gatka ਨਹੀਂ ਹੈਗਾ, ਉਹ ਸਿਰਫ ਸਟੰਟ ਹੈਗਾ ਇੱਕ।
ਬਟ ਕਿਆ Gatka ਜਾ ਰਿਹਾ?
Gatka ਜਿਸ ਨੂੰ ਪਤਾ ਕਿ Gatka ਕੀ ਚੀਜ਼ ਹੈਗੀ, ਉਹ ਗੱਤਕੇ ਨੂੰ Gatka ਸਮਝਦਾ ਹੈ। ਜਿਸ ਨੂੰ ਪਤਾ ਹੈ ਕਿ ਪੱਟੀ ਬੰਨ੍ਹ ਕੇ ਔਰ ਅੱਖਾਂ ਦੇ ਨਾਲ ਉਹ ਨਮਕ ਪਾ ਕੇ ਔਰ ਨਾਰੀਅਲ ਤੋੜਨਾ, ਉਹ ਸਟੰਟ ਹੈਗਾ। ਉਹ ਸਾਨੂੰ ਦੇਖਣਾ ਪਏਗਾ ਕੀ ਚੀਜ਼ ਗਲਤ ਹੈ, ਕੀ ਚੀਜ਼ ਸਹੀ ਗਲਤ।
ਉਹ ਗੱਤਕੇ ਦਾ ਹਿੱਸਾ ਨਹੀਂ।
ਨਹੀਂ, ਉਹ ਗੱਤਕੇ ਦਾ ਹਿੱਸਾ ਨਹੀਂ ਕਹਿ ਸਕਦੇ ਅਸੀਂ, ਉਹ ਸਟੰਟ ਹੈਗਾ, ਸਿਰਫ ਇੱਕ ਸਟੰਟ ਹੈਗਾ ਜਿਹੜਾ ਕਿ ਨਾਰਮਲੀ ਬੰਦਿਆਂ ਨੂੰ ਦਿਖਾਉਣ ਵਾਸਤੇ ਕਰਦੇ ਨੇ, that's it.
ਪੁਰਾਤਨ ਸਮਾਂ ਸੀ ਜਦੋਂ ਹਰ ਮਾਤਾ ਪਿਤਾ ਚਾਹੁੰਦੇ ਸੀ ਕਿ ਮੇਰਾ ਬੱਚਾ ਸ਼ਸਤਰਧਾਰੀ ਹੋਵੇ, ਮੇਰੇ ਬੱਚੇ ਨੂੰ ਹਰ ਆਪਣੀ ਡਿਫੈਂਸ ਕਰਨੀ ਆਉਂਦੀ ਹੋਵੇ, ਉਹ ਦੂਜਿਆਂ ਦੀ ਮਦਦ ਵੀ ਕਰੇ, ਆਪਣਾ ਵੀ ਰੱਖਿਆ ਕਰੇ, ਉਹ Gatka ਸਿਖਾਉਂਦਾ ਸੀ। ਪਰੰਤੂ ਜਦੋਂ ਇਸ ਤਰ੍ਹਾਂ ਦੇ ਸਟੰਟ ਸਾਡੇ ਸਾਹਮਣੇ ਆਉਂਦੇ ਨੇ, ਕੀ ਮਾਤਾ ਪਿਤਾ ਚਾਹਵੇਗਾ ਮੇਰਾ ਬੱਚਾ ਇਸ ਗੇਮ ਦੇ ਵਿੱਚ ਆਵੇ, Sikh Martial Art ਵਿੱਚ ਆਵੇ?
ਨਹੀਂ, ਕਦੇ ਵੀ ਨਹੀਂ ਚਾਹੇਗਾ।
ਤੁਸੀਂ ਇੱਕ ਨਹੀਂ ਅਨੇਕਾਂ ਬੱਚਿਆਂ ਨੂੰ ਕੋਚਿੰਗ ਦੇ ਰਹੇ ਹੋ, ਬਕਾਇਦਾ ਜਿਮਨਾਸਟਿਕ ਵੀ ਸਿਖਾ ਰਹੇ ਹੋ, ਜਿਮ ਦੀ ਟ੍ਰੇਨਿੰਗ ਵੀ ਦੇ ਰਹੇ ਹੋ, ਗੱਤਕੇ ਦੀ ਟ੍ਰੇਨਿੰਗ ਵੀ ਦੇ ਰਹੇ ਹੋ। ਕੀ ਇਸ ਰੁਝਾਨ ਹੈ ਪੇਰੈਂਟਸ ਦਾ ਅੱਜਕੱਲ੍ਹ ਖਾਸ ਕਰਕੇ?
ਦੇਖੋ, ਸਾਰਿਆਂ ਦੇ ਪੇਰੈਂਟਸ ਦਾ ਅਲੱਗ-ਅਲੱਗ ਹੈਗਾ। ਜਿੰਨੇ ਵੀ ਪੇਰੈਂਟਸ ਨੇ, ਸਿੱਖਾਂ ਨੂੰ ਲੈ ਕੇ ਔਰ ਨੋਨ ਸਿੱਖ ਨੂੰ ਵੀ ਲੈ ਕੇ, ਸਾਰਿਆਂ ਦਾ ਡਿਫਰੈਂਟ ਡਿਫਰੈਂਟ ਹੁੰਦਾ ਹੈ। ਕੁਝ ਪੇਰੈਂਟ ਜਿਹੜੇ ਸਿੱਖ ਨੇ, ਉਹ ਇਹ ਕਹਿੰਦੇ ਨੇ ਕਿ Gatka ਕੁਛ ਵੀ ਨਹੀਂ ਹੈ, ਬਸ ਇਹ Gatka ਸਿਰਫ ਨਾਰਮਲ ਹੈਗਾ ਕਿ ਖੇਡਣਾ ਤੁਸੀਂ ਨਗਰ ਕੀਰਤਨ, ਸ਼ੋਅ ਆਫ ਰਹਿ ਚੁੱਕਾ ਹੈ ਅਤੇ ਇਹ ਸਿਰਫ ਨਗਰ ਕੀਰਤਨ ਤੱਕ ਹੀ ਸੀਮਿਤ ਰਹਿ ਚੁੱਕਾ ਹੈ।
ਸ਼ੋਅ ਆਫ ਰਹਿ ਚੁੱਕਾ
ਇਹਦਾ ਕੋਈ ਅੱਗੇ ਜਾ ਕੇ ਕੋਈ ਫਿਊਚਰ ਨਹੀਂ ਹੈਗਾ, ਕੁਛ ਵੀ ਨਹੀਂ ਹੈਗਾ XYZ।
ਫਿਊਚਰ ਦੇ ਵਿੱਚ,
ਇਹ ਪੇਰੈਂਟਸ ਦਾ ਇਹ ਸੋਚ ਹੈਗੀ ਪੇਰੈਂਟਸ ਦੀ।
ਜਦ ਕਿ Gatka ਬਹੁਤ ਅੱਗੇ ਤੱਕ ਜਾ ਚੁੱਕਾ ਹੈ।
ਬਹੁਤ ਅੱਗੇ ਤੱਕ ਜਿਹੜਾ Gatka ਹੈ ਉਹ ਜਾ ਚੁੱਕਿਆ ਹੈ ਅਤੇ ਇਹ ਚੀਜ਼ ਪੇਰੈਂਟਸ ਨੂੰ ਸਮਝਣੀ ਚਾਹੀਦੀ ਹੈ। ਹਾਲਾਂਕਿ ਬੱਚੇ Gatka ਨਹੀਂ ਕਰਦਾ, ਉਹਦੀ ਜਗ੍ਹਾ ਫਿਰ ਡਾਂਸ ਕਰਨ ਲੱਗ ਜਾਂਦੇ, ਉਹ ਮਾਪਿਆਂ ਨੂੰ ਜ਼ਿਆਦਾ ਵਧੀਆ ਲੱਗਦਾ ਹੈ। ਭੰਗੜੇ ਕਰਦੇ ਨੇ, ਉਹ ਜ਼ਿਆਦਾ ਵਧੀਆ ਲੱਗਦਾ ਹੈ।
ਬਿਲਕੁਲ।
ਅਤੇ ਆਹ ਜਿਹੜੀ ਸਿੱਖੀ ਸਰੂਪ ਹੈਗਾ, ਜਿਹੜਾ ਸਾਡਾ ਮਾਰਸ਼ਲ ਆਰਟਸ ਹੈਗਾ, ਤੁਸੀਂ ਦੇਖੋ ਕਿ ਮੈਂ ਕਿੰਨੇ ਕੁ ਟ੍ਰੇਨਿੰਗ ਕਰਦਾ ਹੈ ਨਾ। ਮੈਂ MMA ਕੀਤੀ ਹੋਈ ਹੈ, ਵੂਸ਼ੂ ਕਰਦਾ, ਮੈਂ Gatka ਕਰਦਾ। ਅਤੇ ਜਿਹੜੇ MMA ਵਾਲੇ ਲੋਕ ਨੇ ਹੈ ਨਾ, ਉਹ ਸਿਰਫ ਫਾਈਟਿੰਗ ਕਰਦੇ ਨੇ, ਗ੍ਰੈਪਲਿੰਗ ਜਿਵੇਂ ਜਿਹਨੂੰ ਰੈਕਸਲਿੰਗ ਵੀ ਕਹੀ ਜਾਂਦੀ ਹੈ ਨਾ, ਉਹ ਕਰਦੇ ਨੇ, ਪਰ ਉਹ ਸਾਡੇ ਗੱਤਕੇ ਨੂੰ ਬਹੁਤ ਲਾਈਕ ਕਰਦੇ ਨੇ।
ਜੀ ਜੀ ਬਿਲਕੁਲ। ਕਾਰਨ?
ਕਾਰਨ ਇਹ ਹੈਗਾ ਕਿ ਦੇਖੋ, ਸਭ ਇੰਨੇ ਜਿੰਨੇ ਸਾਡੇ ਕੋਲ ਵੈਪਨਸ ਨੇ, ਇੰਨੇ ਵੈਪਨਸ ਕਿਸੇ ਮਾਰਸ਼ਲ ਆਰਟਸ 'ਚ ਨਹੀਂ ਹੈਗੇ, ਠੀਕ ਹੈ। ਅਤੇ ਉਹ ਚਾਹੁੰਦੇ ਨੇ ਕਿ ਇੱਕ ਹੋ ਗਈ ਕਿ ਗ੍ਰੈਪਲਿੰਗ, MMA, ਤੁਸੀਂ ਇੱਕ ਇੱਕ ਬੰਦੇ ਨਾਲ ਇੱਕ ਜਗ੍ਹਾ 'ਤੇ ਲੜ ਸਕਦੇ ਹੋ ਨਾ ਫਾਈਟ।
ਜੀ।
ਜਿਹੜੇ ਸਾਡੇ ਕੋਲ ਸ਼ਸਤਰ ਨੇ, ਤੁਸੀਂ 5, 4, 10 ਦਾ ਮੁਕਾਬਲਾ ਤੁਸੀਂ ਇਕੱਲੇ ਕਰ ਸਕਦੇ ਹੋ।
ਕਰ ਸਕਦੇ ਨਾ।
ਤਾਂ ਕਰਕੇ ਉਹ ਲੋਕ ਜਲਦੀ, ਮੈਨੂੰ ਕਾਫੀ ਕੋਲ ਆਉਂਦੀਆਂ ਨੇ ਮੈਨੂੰ, ਜਿਹੜੇ ਆਪਣੇ ਮੰਨ ਲਓ ਮੈਂ ਜਿੱਥੇ ਅਖਾੜਾ ਸਿਖਾਉਂਦਾ ਸੀਗਾ, ਮਤਲਬ ਉਹ ਨਹੀਂ ਹੁੰਦਾ ਜਿਵੇਂ ਕੁਸ਼ਤੀ ਹੁੰਦੀ ਹੈ, ਉੱਥੇ ਲੋਕ ਹੈਗੇ ਜਿਹੜੇ ਮੇਰੇ ਨਾਲ ਪ੍ਰੈਕਟਿਸ ਕਰਦੇ, ਅਤੇ ਉਹ ਕਹਿੰਦੇ ਸੀਗੇ ਕਿ ਸਾਨੂੰ ਸਿਰਫ ਡੰਡਾ ਚਲਾਉਣਾ ਸਿਖਾ ਦਿਓ ਬਸ, ਹੋਰ ਕੁਛ ਨਹੀਂ।
ਅਤੇ ਉਹ ਨੋਨ ਸਿੱਖ ਨੇ, ਕਾਫੀ ਪਿਆਰ ਕਰਦੇ ਨੇ ਮੈਨੂੰ। ਜਿਹੜੇ ਦਿੱਲੀ ਦੇ ਨੋਨ ਸਿੱਖ ਨੇ, ਹਿੰਦੂ ਵੀਰ ਨੇ, ਉਹ ਬਹੁਤ ਪਿਆਰ ਕਰਦੇ ਨੇ।
ਮਨਜੀਤ ਸਿੰਘ, ਗੱਲ ਮੈਂ ਹੋਰ ਪੁੱਛਣਾ ਚਾਹੁੰਦਾ, ਅੱਜ ਦੇ ਯੁੱਗ ਦੇ ਵਿੱਚ ਤੁਹਾਡੇ ਨੌਜਵਾਨਾਂ ਦੇ ਨਾਲ ਮੁਲਾਕਾਤ ਵੀ ਹੁੰਦੀ ਹੈ, ਇੱਕ ਨਹੀਂ ਅਨੇਕਾਂ ਨੌਜਵਾਨ ਤੁਹਾਨੂੰ ਮਿਲਦੇ ਵੀ ਨੇ, ਬਕਾਇਦਾ ਤੁਹਾਤੋਂ ਟ੍ਰੇਨਿੰਗ ਵੀ ਲੈਂਦੇ ਨੇ, ਖਾਸ ਕਰਕੇ ਦੇਸ਼ ਦੇ ਵੀ ਤੇ ਖਾਸ ਕਰਕੇ ਵਿਦੇਸ਼ਾਂ ਦੀ ਧਰਤੀ ਤੇ ਨੌਜਵਾਨ ਬੈਠੇ ਨੇ। ਅੱਜ ਦਾ ਨੌਜਵਾਨ ਚਾਹੁੰਦਾ ਕੀ ਹੈ? ਅੱਜ ਦਾ ਨੌਜਵਾਨ ਸੰਸਾਰ ਵਿੱਚ ਆਪਣਾ ਨਾਮ ਚਾਹੁੰਦਾ ਹੈ, ਅੱਜ ਦਾ ਨੌਜਵਾਨ ਹਰ ਤਰ੍ਹਾਂ ਦੇ ਸੁੱਖ ਸਹੂਲਤ ਚਾਹੁੰਦਾ ਹੈ। ਕਿ ਬੋਡੀ ਪ੍ਰਤੀ ਵੀ, ਕਿ ਸਰੀਰ ਪ੍ਰਤੀ ਵੀ ਜਾਂ ਗੁਰੂ ਆਸ਼ੇ ਪ੍ਰਤੀ ਵੀ ਕੋਈ ਭਾਵਨਾ ਹੈ ਉਹਦੀ?
ਦੇਖੋ, ਜਿਹੜੇ ਆਪਣੇ ਬੱਚੇ ਨੇ ਅੱਜ ਕੱਲ੍ਹ, ਜਿਨ੍ਹਾਂ ਨਾਲ ਮੈਂ ਮਿਲਦਾ, ਜਿੰਨੇ ਹੈਗੇ, ਅਤੇ ਉਹਨਾਂ 'ਚ ਮੋਟੀਵੇਸ਼ਨ ਬਹੁਤ ਜ਼ਿਆਦਾ ਹੈਗੀ ਆਪਣੀ ਫਿਜ਼ਿਕ ਨੂੰ ਲੈ ਕੇ, ਆਪਣੇ ਟੈਲੈਂਟ ਨੂੰ ਲੈ ਕੇ ਬਹੁਤ ਜ਼ਿਆਦਾ ਹੈਗੀ। ਬਟ ਕਿਤੇ ਨਾ ਕਿਤੇ ਸੂਈ ਅੜਦੀ ਹੈ, ਉਹ ਪੇਰੈਂਟਸ ਦੀ ਆ ਕੇ ਅੜਦੀ ਹੈ ਕਿ ਨਹੀਂ, ਸਾਡਾ ਬੱਚਾ ਜਿਹੜਾ ਬਿਜ਼ਨਸਮੈਨ ਹੋਣਾ ਚਾਹੀਦਾ ਹੈ, ਸਾਡਾ ਬੱਚਾ ਜਿਹੜਾ ਕਿ ਹੁਣੇ ਤੋਂ ਦੇਖੋ, ਇੱਕ ਇਹ ਵੀ ਨਾ, ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਇਹ ਏਜ ਦੇ ਅਕੋਰਡਿੰਗ ਚੱਲਦੀਆਂ ਨੇ, ਪਤਾ ਹੈ ਹਰ ਇੱਕ ਚੀਜ਼ ਦੀ ਇੱਕ ਏਜ ਲਿਮਿਟ ਹੁੰਦੀ ਹੈ, ਇੱਕ ਏਜ ਲਿਮਿਟ ਹੁੰਦੀ ਹੈ, ਉਹਦੇ ਅਕੋਰਡਿੰਗ ਇਹ ਸਾਰੀਆਂ ਚੀਜ਼ਾਂ ਚੱਲਦੀਆਂ ਨੇ, ਹੈ ਨਾ।
ਲਿਮਟ ਹੁੰਦੀ, ਬਿਲਕੁਲ।
ਅਤੇ ਪੜ੍ਹਾਈ ਵੀ ਬਹੁਤ ਜ਼ਰੂਰੀ ਹੈ, ਸਟੱਡੀ ਰੁਕਣੀ ਨਹੀਂ ਚਾਹੀਦੀ ਹੈ, ਪੜ੍ਹਾਈ ਬਹੁਤ ਜ਼ਰੂਰੀ ਹੈ, ਬਿਜ਼ਨਸਮੈਨ ਹੋਣਾ ਵੀ ਬਹੁਤ ਜ਼ਰੂਰੀ ਹੈ, ਬਹੁਤ ਇੰਪੋਰਟੈਂਟ ਹੈਗਾ ਨਾ। ਅਤੇ ਉਸ ਤੋਂ ਪਹਿਲਾਂ ਜਿਹੜਾ ਸਟੈਪ ਆਉਂਦਾ ਉਹ ਆਉਂਦਾ ਆਪਣੀ ਬੋਡੀ ਦੀ ਫਿਟਨੈਸ ਬਹੁਤ ਇੰਪੋਰਟੈਂਟ ਹੈ, because ਤੁਹਾਡੀ ਬੋਡੀ ਦੀ ਫਿਟਨੈਸ ਹੋਏਗੀ ਤਾਂ ਹੀ ਤੁਸੀਂ ਬਿਜ਼ਨਸਮੈਨ ਉਸ 'ਤੇ ਅੱਗੇ ਰੈਡੀ ਹੋ ਪਾਓਗੇ, ਹੈ ਨਾ। ਅਤੇ ਜੀ
ਤੁਸੀਂ ਜਿਮਨਾਸਟਿਕ ਦੀ ਗੱਲ ਕੀਤੀ, ਵੋਸ਼ੋ ਦੀ ਗੱਲ ਕੀਤੀ, ਗਤਕੇ ਦੀ ਤੁਸੀਂ ਗੱਲ ਕੀਤੀ ਹੈ, ਇਹਨਾਂ ਸਾਰਿਆਂ ਦਾ ਫਾਇਦਾ ਕੀ ਹੈ? ਇੱਕ ਫਾਇਦਾ Gatka ਸਿੱਖ ਕੇ ਸਾਨੂੰ ਗੁਰੂ ਦੀ ਬਖਸ਼ਿਸ਼ ਮਿਲੇਗੀ, ਅਸੀਂ ਗੁਰੂ ਦੀ ਦਿੱਤੀ ਟ੍ਰੇਨਿੰਗ ਨੂੰ ਲੈ ਰਹੇ ਹਾਂ, ਗੁਰੂ ਦੀ ਦਿੱਤੀ ਗੇਮਸ ਨੂੰ ਸਿੱਖ ਰਹੇ ਹਾਂ।
ਜੀ ਜੀ।
ਸਭ ਤੋਂ ਗੱਲ ਹੈ ਗੁਰੂ ਦਾ ਪਿਆਰ, ਗੁਰੂ ਦੀ ਬਖਸ਼ਿਸ਼। ਇਸ ਤੋਂ ਇਲਾਵਾ ਸਾਡੇ ਸਰੀਰ ਦਾ ਹੋਰ ਕੋਈ ਫਾਇਦਾ?
ਦੇਖੋ, ਸਭ ਤੋਂ ਵਧੀਆ ਹੈਗਾ ਸਾਡੀ ਬੋਡੀ ਫਿਟ ਰਹੇਗੀ ਇਹਦੇ ਵਿੱਚ। ਜਿੱਦਾਂ ਅੱਜ ਕੱਲ੍ਹ ਦਾ ਦੇਖੋ ਕ੍ਰਾਈਮ ਬਹੁਤ ਜ਼ਿਆਦਾ ਵੱਧ ਰਿਹਾ, ਉਹਨੂੰ ਡਿਫੈਂਸ ਕਿੱਦਾਂ ਕਰਨਾ ਆਪਾਂ, ਹੈ ਨਾ। ਅਤੇ ਸਭ ਤੋਂ ਪਹਿਲਾਂ ਮੋਟਿਵ ਹੋਣਾ ਚਾਹੀਦਾ ਕਿ ਅਸੀਂ ਅਤੇ ਆਪਣੀ ਬੋਡੀ, ਬਸ ਦੋ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। ਜੇ ਤੁਹਾਡੀ ਬੋਡੀ ਠੀਕ ਨਹੀਂ ਹੈ, ਫਿਰ ਤੁਸੀਂ ਨਹੀਂ ਡਿਫੈਂਸ ਕਰ ਸਕਦੇ ਕਿਸੇ ਚੀਜ਼ ਨੂੰ ਵੀ ਲੈ ਕੇ।
ਤੁਸੀਂ ਸ਼ਬਦ ਵਰਤੇ ਤੁਹਾਡੀ ਬੋਡੀ ਠੀਕ ਨਹੀਂ ਹੈ। ਖਾਸ ਕਰਕੇ ਮੈਂ ਭਾਰਤ ਦੀ ਗੱਲ ਕਰਾਂ ਜਾਂ ਪੰਜਾਬ ਦੀ ਗੱਲ ਕਰਾਂ, ਕਿਹਾ ਜਾਂਦਾ ਬਹੁਤਾਤ ਗਿਣਤੀ 'ਚ ਨਸ਼ਾ ਵਾਪਰ ਚੁੱਕਾ ਹੈ ਪੰਜਾਬ ਦੇ, ਖਾਸ ਕਰਕੇ ਹਰ ਸ਼ਹਿਰ ਦੇ ਵਿੱਚ, ਹਰ ਪਿੰਡ ਦੇ ਵਿੱਚ।
ਬਿਲਕੁਲ।
ਕੀ ਉਹ ਨਸ਼ਾ ਲੈਣ ਵਾਲਾ ਨੌਜਵਾਨ ਇਸ ਗੇਮ ਵਾਸਤੇ ਸੋਚ ਸਕਦਾ ਹੈ ਜਾਂ ਕੀ ਇਹਨਾਂ ਗੇਮਸ ਨੂੰ ਗ੍ਰਹਿਣ ਕਰਕੇ ਉਹ ਬੱਚਾ ਨਸ਼ੇ ਤਿਆਗ ਸਕਦਾ ਹੈ?
ਬਿਲਕੁਲ ਤਿਆਗ ਸਕਦਾ, ਕਿਉਂਕਿ ਹਰ ਇੱਕ, ਦੇਖੋ, ਹਰ ਇੱਕ ਦੇ ਬੱਚੇ ਦੇ ਵਿੱਚ ਇੱਕ ਮੋਟੀਵੇਸ਼ਨ ਹੁੰਦੀ ਹੈ ਨਾ। ਜਦੋਂ ਉਸ ਮੋਟੀਵੇਸ਼ਨ 'ਤੇ ਸਟਾਰਟਿੰਗ ਹੁੰਦੀ ਹੈ ਨਾ, ਤਾਂ ਜੇ ਉਹਨਾਂ ਦਾ ਕੋਈ ਸਾਥ ਛੱਡ ਦੇ ਜਾਂ ਕੋਈ ਸਾਥ ਨਾ ਦੇਵੇ, ਫਿਰ ਬੱਚਾ ਦੂਜੇ ਪਾਸੇ ਜਾਣਾ ਸਟਾਰਟ ਹੋ ਜਾਂਦਾ ਹੈ। ਮਤਲਬ ਮੈਂ ਜਿਹੜੇ ਮੇਰੇ ਨਾਲ ਰਹਿੰਦੇ ਸੀਗੇ, ਕਾਫੀ ਲੋਕ ਨੇ ਜਿਹੜੇ Gatka ਵੀ ਕਰਦੇ ਸੀਗੇ ਅਤੇ ਹੁਣ ਵੀ ਮਤਲਬ ਕੇਸ ਕਤਲ ਕਰਵਾ ਕੇ ਲਾਈਕ ਫੋਟੋਗ੍ਰਾਫੀ 'ਚ ਚੱਲ ਗਏ ਜਾਂ ਫਿਰ ਕਿਤੇ ਹੋਰ ਚੱਲ ਗਏ ਨੇ, ਕਾਫੀ ਜਗ੍ਹਾ ਆਪਣੀ ਆਪਣੀਆਂ ਲਾਈਨਾਂ ਚੇਂਜ ਕਰ ਲਿਆ। ਬਟ ਦੇਖਿਆ ਜਾਵੇ ਮੇਰੇ ਨਾਲ ਜਦੋਂ ਸੀਗੇ, ਉਹਨਾਂ 'ਚ ਵੀ ਬਹੁਤ ਮੋਟੀਵੇਸ਼ਨ ਸੀਗੀ ਗੱਤਕੇ ਨੂੰ ਲੈ ਕੇ ਅਤੇ ਆਪਣੀ ਇਸ ਫਿਜ਼ਿਕ ਨੂੰ ਲੈ ਕੇ ਬਹੁਤ ਮੋਟੀਵੇਸ਼ਨ ਸੀਗੀ। ਅਤੇ ਅੱਜ ਕੱਲ੍ਹ ਦਾ ਜਿਹੜਾ ਨਸ਼ਾ ਹੈਗਾ ਅਤੇ ਉਹ ਸਾਰਿਆਂ ਨੂੰ ਈਜ਼ੀ ਲੱਗਦਾ ਹੈ, ਕਿ ਉਹ ਕਰ ਲਿਆ ਤੇ ਉਸ ਤੋਂ ਬਾਅਦ ਤੁਹਾਨੂੰ ਕਰਨ ਦੀ ਰਿਲੈਕਸ ਹੋ ਗਿਆ, ਤੁਹਾਨੂੰ ਕਰਨ ਦੀ ਕੁਝ ਲੋੜ ਹੀ ਨਹੀਂ ਪਏਗੀ ਅੱਗੇ, ਤੇ ਸਭ ਕੁਝ ਉੱਥੇ ਹੀ ਖਤਮ ਹੋ ਜਾਂਦਾ ਹੈ।
ਰਿਲੈਕਸ ਹੋ ਜਾਂਗੇ,
ਜਾਂ ਫਿਰ ਅਸੀਂ ਕਹਿ ਸਕਦੇ ਹਾਂ, ਜੇ ਬੱਚਿਆਂ ਨੂੰ ਸਿਰਫ ਮੋਟੀਵੇਸ਼ਨ ਦੀ ਲੋੜ ਹੈ, ਬੱਚਿਆਂ ਨੂੰ ਸਪੋਰਟ ਦੀ ਲੋੜ ਹੈ, ਜੇ ਤੁਸੀਂ ਸਪੋਰਟ ਕਰ ਦੋਗੇ ਤੇ ਬੱਚੇ ਕਿੱਥੇ ਦਾ ਕਿੱਥੇ ਪਹੁੰਚ ਜਾਏਗਾ, ਬੱਚਾ ਬਚਾ ਲੇਗਾ,
ਆਪਣਾ ਸਰੀਰ ਬਚਾ ਲੇਗਾ, ਪਰਿਵਾਰ ਬਚਾ ਲੇਗਾ, ਸਮਾਜ ਬਚਾ ਲੇਗਾ, ਪੂਰਾ ਸੰਸਾਰ ਨਿਖਰ ਕੇ ਸਾਡੇ।
ਸੰਸਾਰ ਬਦਲਾ ਦੇਗਾ।
ਮਨਜੀਤ ਸਿੰਘ ਜੀ, ਮੈਂ ਚਾਹਾਂਗਾ ਥੋੜ੍ਹਾ ਜਿਹਾ ਕੋਈ ਇਹੋ ਜਿਹਾ ਪੱਖ ਵੀ ਸਾਡੇ ਸਾਹਮਣੇ, ਸਾਡੀਆਂ ਸੰਗਤਾਂ ਸਾਹਮਣੇ ਰੱਖੋ। ਤੁਹਾਨੂੰ ਇੰਨੀ ਕੁ ਉਮਰ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਵਾਪਰੀ ਹੋਵੇ ਗੇਮਸ ਦੇ ਦੌਰਾਨ ਵੀ ਤੁਹਾਨੂੰ ਝੰਜੋੜ ਕੇ ਰੱਖ ਦਿੱਤਾ ਹੋਵੇ ਵੀ ਸੱਚਮੁੱਚ ਜੇ ਕਿਤੇ ਮੇਰੇ ਕੋਲ ਗੇਮਸ ਨਾ ਹੁੰਦੀ ਤੇ ਸ਼ਾਇਦ ਅੱਜ ਮੇਰੀ ਜ਼ਿੰਦਗੀ ਦਾ ਪੱਖ ਕੁਝ ਹੋਰ ਹੁੰਦਾ।
ਹਾਂਜੀ, ਦੇਖੋ, ਸਾਰਿਆਂ ਦੀ ਲਾਈਫ 'ਚ ਇਹ ਮੋੜ ਆਉਂਦਾ ਹੈ। ਮੈਨੂੰ ਇੱਦਾਂ ਲੱਗਦਾ ਹੈ ਕਿ ਮੈਂ ਸਕੂਲ ਟਾਈਮ ਦੇ ਵਿੱਚ ਕਾਫੀ ਫੈਕਟਰੀਆਂ 'ਚ ਕੰਮ ਕਰਦਾ ਰਿਹਾ ਅਤੇ ਉਹ ਮੇਰੇ ਫੈਮਿਲੀ ਨੂੰ ਪਤਾ ਹੈ, ਹੁਣ ਵੀ ਕਰਦਾ ਰਿਹਾ, 7-8 ਸਾਲ ਪਹਿਲਾਂ ਕਰਦਾ ਸੀਗਾ ਅਤੇ ਕਾਫੀ ਦੁਕਾਨਾਂ 'ਚ ਵੀ ਕੰਮ ਕੀਤਾ ਹੈ। ਬਟ ਮੈਂ ਆਪਣੀ ਮਾਰਸ਼ਲ ਆਰਟ ਦੀ ਟ੍ਰੇਨਿੰਗ ਕਦੇ ਨਹੀਂ ਛੱਡੀ। ਭਾਵੇਂ ਮੈਂ ਫੈਕਟਰੀ ਤੋਂ ਆਉਂਦਾ ਸੀਗਾ, ਲੰਚ ਦਾ ਟਾਈਮ ਹੈ, ਮੈਂ ਪ੍ਰੈਕਟਿਸ ਕਰਦਾ ਸੀਗਾ ਉਸ ਟਾਈਮ। ਅਤੇ ਕੋਈ ਵੀ ਚੀਜ਼ ਹੋਏ, ਪ੍ਰੈਕਟਿਸ ਕਦੀ ਵੀ ਨਹੀਂ ਛੱਡਣੀ ਚਾਹੀਦੀ ਕਿਸੇ ਵੀ ਤਰੀਕੇ ਦੀ, ਕਿਉਂਕਿ ਤੁਸੀਂ ਪ੍ਰੈਕਟਿਸ ਕਰੋਗੇ ਤਾਂ ਹੀ ਜਾ ਕੇ ਪਰਫੈਕਟ ਬਣੋਗੇ। ਇੱਦਾਂ ਹੀ ਧੀਰੇ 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 ਮੈਂ ਪ੍ਰੈਕਟਿਸ ਕਰਦਾ ਰਿਹਾ, ਮੁਕਾਮ 'ਤੇ ਆਇਆ। ਪਿਛਲੇ ਹੀ 4-5 ਸਾਲ ਤੋਂ, 5 ਸਾਲ ਦੀ ਗੱਲ ਹੈਗੀ, ਜਦੋਂ ਮੈਂ ਵਰਲਡ ਚੈਂਪੀਅਨਸ਼ਿਪ ਜਿੱਤੀ ਸੀਗੀ, Gatka ਟੈਲੈਂਟ ਹੰਟ 2016 ਦੇ ਵਿੱਚ ਹੋਈ ਸੀਗੀ ਵਰਲਡ ਚੈਂਪੀਅਨਸ਼ਿਪ, ਅਤੇ ਉਸ ਗੱਤਕੇ ਦਾ ਮੈਂ ਜਿਹੜਾ ਸੀਗਾ ਵਿਨਰ ਸੀਗਾ। ਅਤੇ ਉਸ ਤੋਂ ਬਾਅਦ ਵੀ ਮੈਨੂੰ ਕਾਫੀ ਬੁਰਾਈਆਂ ਇਹਨਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਮੈਨੂੰ ਬੈਨ ਕਰ ਦਿੱਤਾ ਗਿਆ ਸੀਗਾ ਦਿੱਲੀ ਦੇ ਵਿੱਚ।
ਕਾਰਨ
ਕਾਰਨ ਇਹ ਸੀਗਾ ਕਿ ਮੈਂ ਸਿਰਫ ਦਿੱਲੀ ਤੋਂ ਜਦੋਂ ਬਾਹਰ ਸਟੇਟ ਦੇ ਵਿੱਚ ਖੇਡਣ ਜਾਂਦਾ ਸੀਗਾ ਅਤੇ ਉਹ ਕਹਿੰਦੇ ਸੀਗੇ ਕਿ ਸਾਡੇ ਕੋਲ ਪਰਮਿਸ਼ਨ ਲੈ ਕੇ ਤੁਸੀਂ ਖੇਡੋ।
ਇਹ ਕਿਉਂ
ਇਹੀ ਆ, ਹਜੇ ਤੱਕ ਇਹਦਾ ਪਤਾ ਨਹੀਂ ਲੱਗਿਆ ਕਿ ਮਤਲਬ ਤੁਸੀਂ, ਉਹ ਕਹਿੰਦੇ ਸੀ ਕਿ ਜਦੋਂ ਵੀ ਤੁਸੀਂ ਜਾਣਾ ਤੇ ਸਾਡੇ ਕੋਲੋਂ ਜਿਹੜੇ ਗੱਤਕੇ ਵਾਲੇ ਨੇ, ਉਹ ਕਹਿੰਦੇ ਸਾਡੇ ਕੋਲੋਂ ਪਰਮਿਸ਼ਨ ਲਓ ਤਾਂ ਤੁਸੀਂ ਖੇਡੋਗੇ।
ਨਹੀਂ, ਯਾਨੀ ਕਿ Gatka ਉਹਨਾਂ ਨੇ ਆਪਣਾ ਨਿੱਜੀ ਬਣਾ ਲਿਆ, ਸਾਡੀ ਜਥੇਬੰਦੀ ਦਾ Gatka ਬਣ ਗਿਆ।
ਫੀਲਡ ਚੇਂਜ ਕਿਉਂ ਕੀਤੀ? ਇਸ ਕਰਕੇ ਕੀਤੀ ਨਾ ਕਿ ਮੈਨੂੰ 3 ਸਾਲ 2017 'ਚ ਬੈਨ ਕਰ ਦਿੱਤਾ ਸੀਗਾ ਦਿੱਲੀ ਦੇ ਵਿੱਚ। ਉਸ ਤੋਂ ਬਾਅਦ ਮੇਰੇ ਕਾਫੀ ਇੰਟਰਵਿਊ ਹੋਏ, ਅਮੈਰੀਕਾ ਤੋਂ ਇੰਟਰਵਿਊ ਹੋਇਆ, ਕਾਫੀ ਇੰਟਰਵਿਊ ਹੋਏ ਉਸ ਤੋਂ ਬਾਅਦ ਵੀ। ਤਾਂ ਫਿਰ ਹੱਦ ਮਾਰ ਕੇ ਮੈਨੂੰ ਆਪਣੀ ਇਹ ਫੀਲਡ ਚੇਂਜ ਕਰਨੀ ਪਈ ਅਤੇ ਫਿਰ ਮੈਨੂੰ ਇਹੀ ਕੋਰਸ ਕਰਨੇ ਪਏ ਕਿ ਤਾਂ ਕਿ ਮੈਂ ਆਪਣੀ ਲਾਈਫ ਪੂਰੀ ਚੇਂਜ ਕਰਦਾ। ਪਰ ਦਿਲ ਤੋਂ ਨਹੀਂ ਗਿਆ ਹਜੇ Gatka, ਹਜੇ ਬਹੁਤ ਕੁਛ ਕਰਨਾ ਹੈ।
ਅੱਜ ਵੀ ਜੇਕਰ ਵਿਦਿਆਰਥੀ ਆਉਂਦੇ ਨੇ, ਵਿਦੇਸ਼ਾਂ ਦੀ ਗੱਲ ਕੀਤੀ ਹੈ, ਸਾਨੂੰ ਆਨਲਾਈਨ Gatka ਸਿਖਾਇਆ ਜਾਵੇ, ਕੀ ਟ੍ਰੇਨਿੰਗ ਦਿੰਦੇ ਹੋ?
ਔਨਲਾਈਨ ਦੇ ਵਿੱਚ ਦੇਖੋ, ਸਭ ਤੋਂ ਪਹਿਲਾਂ ਮੇਰੀ ਯੂਰਪ ਦੇ ਵਿੱਚ ਦੋ ਉਹ ਹੈਗੀਆਂ ਸਿਟੀ ਹੈਗੀਆਂ ਜਿਹਦੇ ਵਿੱਚ ਮੈਂ ਕਰਾਂਦਾ। ਇੱਕ ਹੈਗੀ ਜੀ ਆਪਣੀ ਵਿਆਨਾ, ਇੱਕ ਹੈਗੀ ਆਸਟਰੀਆ, ਉੱਥੋਂ ਮੇਰੀ ਔਨਲਾਈਨ ਕਲਾਸਿਸ ਹੁੰਦੀ ਹੈ। ਮਲੇਸ਼ੀਆ ਤੋਂ ਮੇਰੇ ਤੋਂ ਤਿੰਨ ਸਿੰਘ ਨੇ, ਉਹ ਔਨਲਾਈਨ ਕਲਾਸਿਸ ਲੈਂਦੇ ਨੇ। ਕੁਵੈਤ ਤੋਂ ਇੱਕ ਨੋਨ ਸਿੱਖ ਹੈਗੇ, ਉਹ ਮੇਰੇ ਤੋਂ ਕਲਾਸ ਲੈਂਦੇ ਨੇ। ਅਤੇ ਔਨਲਾਈਨ ਅਤੇ ਆਫਲਾਈਨ ਦੋਵੇਂ ਕਲਾਸੀਆਂ ਮੇਰੀਆਂ ਹੈਗੀਆਂ ਅਵੇਲੇਬਲ। ਅਤੇ ਜਿਹੜੇ
ਯਾਨੀ ਕਿ ਜਿਨ੍ਹਾਂ ਨੇ ਕਦੀ ਦਿੱਲੀ 'ਚ ਤੁਹਾਡਾ Gatka ਬੈਨ ਕੀਤਾ ਸੀ, ਅੱਜ ਵਿਦੇਸ਼ਾਂ ਦੇ ਵਿੱਚ ਵੀ ਤੁਹਾਡੀ ਟ੍ਰੇਨਿੰਗ ਦੀਆਂ ਬੁਛਾੜਾਂ ਪੈ ਰਹੀਆਂ ਨੇ।
ਟ੍ਰੇਨਿੰਗ ਚੱਲ ਰਹੀ ਨੇ, ਹਾਂ, ਬਹੁਤ ਪੈ ਰਹੀਆਂ ਨੇ, ਬਹੁਤ ਜ਼ਿਆਦਾ ਪੈ ਰਹੀਆਂ ਨੇ। ਹਾਲਾਂਕਿ ਮੈਂ ਹੁਣੇ ਬੈਂਕੋਕ ਗਿਆ ਸੀਗਾ ਅਤੇ ਉੱਥੇ ਵੀ ਸ਼ਾਇਦ ਮੈਨੂੰ ਇਸੇ ਕਰੇ ਨਾਲ ਲਿੰਕ ਮਿਲਿਆ ਸੀਗਾ ਅਤੇ ਉੱਥੇ ਮੈਂ ਵਰਕਸ਼ੋਪਸ ਰੱਖੀ ਸੀਗੀ ਆਪਣੀ ਗੱਤਕੇ ਨੂੰ ਲੈ ਕੇ, ਅਤੇ ਉਹ ਜ਼ਿਆਦਾ ਲਾਈਕ ਕਰਦੇ ਨੇ ਕਿ ਤੁਸੀਂ Gatka ਕਰਦੇ ਹੋ, ਇੱਕ ਹੁੰਦਾ Gatka, ਇੱਕ ਹੁੰਦਾ ਵਾਓ ਵਾਲਾ Gatka, ਮਤਲਬ ਬੋਡੀ ਦੇ ਅਕੋਰਡਿੰਗ ਚੱਲਣਾ, ਵੈਪਨਸ ਕਿੱਦਾਂ ਚੱਲਦੇ ਨੇ, ਉਸ ਚੀਜ਼ ਨੂੰ ਬਹੁਤ ਜ਼ਿਆਦਾ ਲਾਈਕ ਕਰਦੇ ਨੇ। ਅਤੇ ਵਿਦੇਸ਼ਾਂ 'ਚ ਕਾਫੀ ਲੋਕ ਲਾਈਕ ਕਰਦੇ ਨੇ ਇਸ ਚੀਜ਼ ਨੂੰ। ਜਿਹੜੀਆਂ ਮੇਰੀਆਂ ਅੱਧੇ ਤੋਂ ਜ਼ਿਆਦਾ ਕਲਾਸਿਸ ਨੇ, ਉਹ ਸਾਰੀਆਂ ਔਨਲਾਈਨ ਨੇ।
ਵਿਦੇਸ਼ਾਂ ਦੇ ਵਿੱਚ।
ਵਿਦੇਸ਼ਾਂ ਦੇ ਵਿੱਚ।
ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਸਾਡੇ ਆਪਣਿਆਂ ਨੇ ਹੀ ਸਾਡੇ ਵੀਰ ਦਾ Gatka ਬੈਨ ਕਰ ਦਿੱਤਾ, ਸ਼ਹਿਰ ਵਿੱਚ ਖੇਡਣਾ। ਪਰੰਤੂ ਮੁਬਾਰਕਬਾਦ ਗੁਰੂ ਕੇ ਪਿਆਰੇ ਗੁਰਜੀਵ, ਗੁਰੂ ਕੇ ਮਰਜੀਵੜੇ ਸਿੱਖ, ਜਿਨ੍ਹਾਂ ਨੇ ਇਸ ਗੁਣ ਨੂੰ ਪਹਿਚਾਨਿਆ, ਜਿਨ੍ਹਾਂ ਨੇ ਮਨਜੀਤ ਸਿੰਘ ਟਾਈਗਰ ਦੇ ਹੁਨਰ ਦੀ ਕਦਰ ਨੂੰ ਪਹਿਚਾਨਿਆ ਤੇ ਉਹਨਾਂ ਨੂੰ ਆਪਣਾ ਟੀਚਰ ਨਿਰਧਾਰਤ ਕਰਕੇ, ਟੀਚਰ ਸਥਾਪਿਤ ਕਰਕੇ ਆਪ ਉਹਨਾਂ ਤੋਂ ਟ੍ਰੇਨਿੰਗ ਲੈਂਦੇ ਨੇ। ਮੁਬਾਰਕਬਾਦ। ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਉਹਨਾਂ ਪ੍ਰਬੰਧਕਾਂ ਦੇ ਚਰਨਾਂ ਵਿੱਚ ਆਓ, ਜੇਕਰ ਸਾਡੇ ਨੌਜਵਾਨ ਕੁਝ ਕੰਮ ਕਰ ਰਹੇ ਨੇ ਪੰਥ ਪ੍ਰਤੀ, ਕੌਮ ਪ੍ਰਤੀ, ਨੌਜਵਾਨਾਂ ਨੂੰ ਉਜਾਗਰ ਕਰ ਰਹੇ ਨੇ, ਸਾਨੂੰ ਰੋਕਣ ਦੀ ਬਜਾਏ ਥੋੜ੍ਹਾ ਜਿਹਾ ਹੋਰ ਸੁਚੇਤ ਹੋ ਕੇ, ਥੋੜ੍ਹਾ ਜਿਹਾ ਪਿਆਰ ਦੀ ਗਲਵੱਕੜੀ ਵਿੱਚ ਲੈ ਕੇ ਅਸੀਂ ਨੌਜਵਾਨਾਂ ਨੂੰ ਤਤਪਰ ਤਿਆਰ ਕਰੀਏ। ਤੇ ਮੈਂ ਦਾਅਵਾ ਕਰਕੇ ਕਹਿੰਦਾ, ਅੱਜ ਇੱਕ ਨੌਜਵਾਨ ਨਹੀਂ, ਅੱਜ ਕਈ ਮਨਜੀਤ ਸਿੰਘ ਟਾਈਗਰ ਸਟਾਈਲ ਵਰਗੇ ਸਾਡੇ ਹਰ ਸ਼ਹਿਰ, ਹਰ ਪਿੰਡ ਵਿੱਚੋਂ ਉਜਾਗਰ ਹੋ ਕੇ ਸਾਡੇ ਸਾਹਮਣੇ ਆਉਣਗੇ। ਮਨਜੀਤ ਸਿੰਘ, ਤੁਹਾਡਾ ਬਹੁਤ ਬਹੁਤ ਧੰਨਵਾਦ। ਗੁਰੂ ਪਾਤਸ਼ਾਹ ਅੱਗੇ ਅਰਦਾਸ ਮਰਦ ਨੂੰ ਤੰਦਰੁਸਤੀ ਬਖਸ਼ੇ, ਜਿਹੜਾ ਮੁਕਾਮ, ਜਿਹੜਾ ਸੁਪਨਾ ਤੁਸੀਂ ਲਿੱਤਾ ਹੈ, ਉਹ ਤੁਹਾਡਾ ਸੁਪਨਾ ਪੂਰਾ ਹੋਵੇ। ਤੇ ਇੱਕ ਮੈਂ ਬੇਨਤੀ ਜ਼ਰੂਰ ਕਰਾਂਗਾ ਤੁਹਾਨੂੰ ਜਾਂਦੇ ਹੋਏ, ਸਾਡੇ ਉਹ ਨੌਜਵਾਨ ਜਿਹੜੇ ਚਾਹੁੰਦੇ ਨੇ ਕੁਝ ਸਿੱਖੀਏ ਪਰ ਸਿੱਖ ਨਹੀਂ ਪਾ ਰਹੇ, ਉਹਨਾਂ ਵਾਸਤੇ ਕੋਈ ਸੁਨੇਹਾ?
ਜੀ, ਉਹਨਾਂ ਵਾਸਤੇ ਇਹੀ ਸੁਨੇਹਾ ਹੈਗਾ ਕਿ ਤੁਹਾਨੂੰ ਸਪੋਰਟ ਕਰਨ ਵਾਲੇ ਮਿਲਣਗੇ, ਅੱਗੇ ਬਹੁਤ ਮਿਲਣਗੇ, ਪਰ ਤੁਸੀਂ ਆਪਣਾ ਜਜ਼ਬਾ ਨਾ ਡਾਊਨ ਕਰਿਓ। ਆਪਣੀ ਜਿਹੜੀ ਤੁਸੀਂ ਏਮ ਰੱਖਿਆ ਹੋਇਆ ਉਸ 'ਤੇ ਫੋਕਸ ਕਰਿਓ ਜ਼ਿਆਦਾ ਤੋਂ ਜ਼ਿਆਦਾ, ਕਿਉਂਕਿ ਇਹ ਚੀਜ਼ਾਂ ਆਉਂਦੀਆਂ ਰਹਿਣਗੀਆਂ। ਇਹ ਤੁਹਾਡੇ ਲਈ ਨਹੀਂ ਹੈ, ਸਾਰੀ ਦੁਨੀਆ ਵਾਸਤੇ ਹੁੰਦੀਆਂ ਨੇ। ਇਹ ਚੀਜ਼ਾਂ ਆਉਂਦੀਆਂ ਨੇ, ਜਾਂਦੀਆਂ ਨੇ, ਪਰ ਤੁਸੀਂ ਆਪਣਾ ਜਿਹੜਾ ਏਮ ਰੱਖਿਆ, ਇੱਕੋ ਚੀਜ਼ ਫੜਨੀ ਹੈ ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ, ਅਤੇ ਕੋਸ਼ਿਸ਼ ਕਰੋ ਕਿ ਸਾਬਤ ਸੂਰਤ ਸਿੱਖ ਹੋ ਕੇ ਇਸ ਚੀਜ਼ ਨੂੰ ਅੱਗੇ ਲੈ ਕੇ ਜਾਓ।
ਕਿਆ ਬਾਤ, ਕਿਆ ਬਾਤ ਹੈ,
ਅਤੇ ਆਪਣਾ ਸਟਾਈਲ ਸਭ ਤੋਂ ਡਿਫਰੈਂਟ ਹੈਗਾ, ਕਿੱਦਾਂ ਸਾਡਾ ਸਟਾਈਲ ਹੋਣਾ ਚਾਹੀਦਾ ਹੈ ਨਾ, ਸਾਡਾ ਪਹਿਰਾਵਾ ਕਿੱਦਾਂ ਹੋਣਾ ਚਾਹੀਦਾ ਹੈ। ਅਤੇ ਕਿਉਂਕਿ ਇਸ ਦੇਸ਼ ਨੂੰ, ਕਿਉਂਕਿ ਮੁਲਕ ਸਭ ਨੂੰ ਪਿਆਰਾ ਹੁੰਦਾ ਹੈ, ਸਾਨੂੰ ਵੀ ਆਪਣਾ ਦੇਸ਼ ਬਹੁਤ ਪਿਆਰਾ ਹੈਗਾ, ਮੁਲਕ ਸਾਨੂੰ ਸਾਡਾ ਪਿਆਰਾ ਹੈਗਾ, ਹੈ ਨਾ।
ਬਿਲਕੁਲ,
ਅਤੇ ਇਸ ਪਿਆਰੇ ਮੁਲਕ ਨੂੰ ਆਜ਼ਾਦ ਕਰਾਉਣ ਵਾਸਤੇ ਸਭ ਤੋਂ ਜ਼ਿਆਦਾ ਕੁਰਬਾਨੀਆਂ ਸਾਡੀਆਂ ਹੋਈਆਂ ਨੇ, ਅਤੇ ਉਸ ਕੁਰਬਾਨੀ ਦਾ ਧਿਆਨ ਰੱਖਦੇ ਹੋਏ ਪੂਰਾ ਸਾਬਤ ਸੂਰਤ ਰਹਿ ਕੇ ਸਾਰੀਆਂ ਚੀਜ਼ਾਂ ਕੀਤੀਆਂ ਜਾ ਸਕਦੀਆਂ ਨੇ।
ਕਿਆ ਬਾਤ ਹੈ, ਬਿਲਕੁਲ।
ਕੋਈ ਇੱਦਾਂ ਨਹੀਂ ਹੈਗਾ ਕਿ ਤੁਸੀਂ ਆਪਣਾ ਸਟਾਈਲ ਚੇਂਜ ਕਰੋ, ਕੁਛ ਵੀ ਨਹੀਂ, ਕਿਉਂਕਿ ਗੁਰਸਿੱਖੀ ਦੇ ਵਿੱਚ ਤੁਹਾਨੂੰ ਜਨਮ ਮਿਲਿਆ ਹੈ ਅਤੇ ਇਸ ਨੂੰ ਕਰਕੇ ਮਿਲਿਆ ਕਿ ਤੁਸੀਂ ਆਪਣੀ ਕੌਮ ਵਾਸਤੇ ਕੁਛ ਕਰੋ, ਹੈ ਨਾ। ਅਤੇ ਇਸ ਕਰਕੇ ਤੁਹਾਡਾ ਜੋ ਵੀ ਹੈਗਾ, ਤੁਸੀਂ ਸਾਬਤ ਸੂਰਤ ਰਹਿ ਕੇ, ਸਿੱਖ ਰਹਿ ਕੇ ਪੂਰਾ ਕਰੋ। ਅਤੇ ਅੱਜ ਮੈਂ ਇਸ ਮੁਕਾਮ ਦੇ ਵਿੱਚ ਪਹੁੰਚਿਆ ਅਤੇ ਇਸ ਕਰਕੇ ਹੀ ਪਹੁੰਚਿਆ, ਸਿੱਖੀ ਸਰੂਪ ਦੇ ਵਿੱਚ ਕਰਕੇ ਹੀ ਇਸ ਮੁਕਾਮ ਤੱਕ ਪਹੁੰਚਿਆ।
ਸਿੱਖੀ ਸਰੂਪ ਚ ਰਹਿ ਕੇ। ਬਿਲਕੁਲ ਤੁਹਾਡੀ ਗੱਲ ਸਹੀ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਇਹ ਸਨ ਸਾਡੇ ਤੇ ਸਤਿਕਾਰਯੋਗ ਸਰਦਾਰ ਮਨਜੀਤ ਸਿੰਘ ਜੀ ਟਾਈਗਰ ਸਟਾਈਲ ਵਾਲੇ। ਇਹਨਾਂ ਦੀ ਤੁਸੀਂ ਇੱਕ ਨਹੀਂ ਅਨੇਕਾਂ ਵੀਡੀਓਜ਼ YouTube ਤੇ, ਇੰਟਰਨੈਟ ਤੇ ਵੇਖੀਆਂ ਨੇ, ਪਰੰਤੂ ਹੁਣ ਮੈਂ ਤੁਹਾਨੂੰ ਕੁਝ ਇਹੋ ਜਿਹੀਆਂ ਵੀਡੀਓਜ਼ ਦਿਖਾਵਾਂਗਾ ਜਦੋਂ ਇਹ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਨੇ, ਕਿਵੇਂ ਦੇ ਬੱਚੇ ਨੇ ਛੋਟੇ ਛੋਟੇ ਬੜੇ ਸੋਹਣੇ ਢੰਗ ਦੇ ਨਾਲ ਟ੍ਰੇਨਿੰਗ ਲੈ ਰਹੇ ਨੇ, ਤੇ ਮਨਜੀਤ ਸਿੰਘ ਟਾਈਗਰ ਸਟਾਈਲ ਵਾਲੇ ਵੀ ਬੜੇ ਸੋਹਣੇ ਢੰਗ ਦੇ ਨਾਲ ਇੱਕ ਵਧੀਆ ਕੋਚ ਬਣ ਕੇ ਬੱਚਿਆਂ ਦੀ ਫਿਟਨੈਸ ਨੂੰ ਧਿਆਨ 'ਚ ਰੱਖਦੇ ਹੋਏ ਕਿਸ ਤਰ੍ਹਾਂ ਟ੍ਰੇਨਿੰਗ ਦੇ ਰਹੇ ਨੇ। ਆਓ ਕੁਝ ਕੁ ਵੀਡੀਓਜ਼, ਕੁਝ ਕੁ ਕਲਿੱਪ ਵੀ ਵੇਖਦੇ ਹਾਂ ਸਰਦਾਰ ਮਨਜੀਤ ਸਿੰਘ ਟਾਈਗਰ ਸਟਾਈਲ ਵਾਲਿਆਂ ਦੇ।
ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਸਨ ਸਾਡੇ ਅਤੀ ਸਤਿਕਾਰਯੋਗ ਸਰਦਾਰ Manjeet Singh Tigerstyle ਵਾਲੇ। ਆਸ ਕਰਦਾ ਤੁਹਾਨੂੰ ਅੱਜ ਦਾ ਇਹ Vishesh Mulakaat ਬਹੁਤ ਹੀ ਆਨੰਦਮਈ ਲੱਗਿਆ ਹੋਵੇਗਾ, ਬਹੁਤ ਕੁਝ ਸਿੱਖਣ ਦਾ ਮੌਕਾ ਮਿਲਿਆ ਹੋਵੇਗਾ। ਮਨਜੀਤ ਸਿੰਘ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸਮਾਂ ਆਇਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਇਹੋ ਜਿਹਾ ਪ੍ਰੋਜੈਕਟ, ਕੁਝ ਇਹੋ ਜਿਹਾ ਵਿਸ਼ਾ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ ਤੇ ਸੰਗਤਾਂ ਰੂਬਰੂ ਕਰਾਂਗੇ।
ਤੁਹਾਡਾ ਵੀ।
ਤਦ ਤੱਕ ਲਈ ਖਿਮਾ ਦੇ ਜਾਚਕ ਆ।
ਤੁਹਾਡਾ ਵੀ।
ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।